ਅੱਛਾ ਜੀ।
ਏਕਮ ਬਾਹਰ।
ਢਿੱਲਾ ਜਿਹਾ ਆਇਆ ਥੋੜਾ ਜਿਹਾ।
ਹੂੰ ਹੂੰ।
ਕੋਈ ਨਹੀਂ, ਹੈਗੇ ਮੁੰਡੇ ਨਾਲ, ਕੋਈ ਨਹੀਂ ਕਰਦੇ ਆ ਜੇ ਸਕੈਮ ਹੋ ਗਿਆ, ਕੋਈ ਨਹੀਂ।
ਨਹੀਂ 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 ਰੱਖਿਓ ਮੰਨ ਜੀ ਖਿਆਲ।
ਨਹੀਂ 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 ਕੋਈ ਨਹੀਂ, ਕਰਦੇ ਆ ਸੈੱਟ। ਜੱਗੂ ਉਹਨਾਂ ਨੂੰ ਕਰ ਦੇਣਾ ਸੈੱਟ ਪੱਬਿਆ।
ਹਾਂ।
ਆਲੂ ਭਲਾ ਜੀ, ਮੈਂ ਵੇਖ ਲਾਂ ਫਿਰ ਉਧਰ ਦਾ ਹਿਸਾਬ ਕਿਤਾਬ।
ਹੋਏ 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 ਤੁਸੀਂ ਕਰੋ। ਕਿੱਦਾਂ ਚੋਲਾ ਸਾਹਿਬ, ਕਿੱਥੇ ਰਹਿੰਦੇ ਜੇ?
ਵਧੀਆ ਭਲਵਾਨ ਜੀ। ਤੇ ਭਲਵਾਨ ਜੀ ਤੋਂ ਘਰੇ ਹਾਂਜੀ।
ਪਿੰਡ ਹੀ ਜ਼ਿਆਦਾ ਬਿਜੀ ਰਹਿਣਾ ਹੈ। ਪੀਣੀ ਚਾਹ?
ਨਹੀਂ ਚਾਹ ਭਲਵਾਨ।
ਚਾਹ ਪੱਬਿਆ ਪੀਲਾ ਥੋੜੀ ਯਾਰ।
ਪੀਲੀ ਸਤਾਵਾ।
ਹੋਰ ਫਿਰ ਗੱਲਬਾਤ।
ਤੁਸੀਂ ਸੁਣਾਓ ਭਲਵਾਨ ਜੀ, ਕੀ ਕੀਤਾ ਇੰਨੇ ਦਿਨ? ਵਿਆਹ ਵਾਹ ਵੇਖਦੇ ਰਹੇ ਲੱਗਦਾ।
ਵਿਆਹ ਪਹਿਲੋਂ ਚਾਚੇ ਦੀ ਕੁੜੀ ਦਾ ਆਪਣਾ ਤੁਹਾਨੂੰ ਪਤਾ ਸੀ, ਮੁੜ ਕੇ ਫੇਰ ਇੱਕ ਚਾਚੇ ਦੀ ਕੁੜੀ ਦਾ ਵਿਆਹ ਸੀ।
ਹਾਂਜੀ।
ਉਹ ਬਾਹਰੋਂ ਆਇਆ, ਉਹਨਾਂ ਦੇ ਚਾਰ ਪੰਜ ਦਿਨ ਹੀ ਵਿਆਹ ਚੱਲਦਾ ਰਿਹਾ ਤੇ
ਹਾਂਜੀ।
ਇੱਕ ਸਰੀਰ ਨਹੀਂ ਸੈੱਟ ਰਿਹਾ, ਠੀਕ ਨਹੀਂ, ਬੁਖਾਰ ਜਿਹਾ ਚੜਦਾ ਰਿਹਾ ਜੀ। ਅਜੇ ਤਾਂ ਮਿਹਨਤ ਮੁਹਨਤ ਨਹੀਂ ਕੀਤੀ, ਹੁਣ ਇੱਕ ਵਾਰ ਕਰਕੇ ਨਾ ਸੈੱਟ ਕਰਦੇ ਆ ਮਿਹਨਤ ਮੁਹਨਤ। ਆਹ ਤੇ ਆਪਾਂ ਨੂੰ ਅਚਾਨਕ ਹੀ ਮੈਚ ਆ ਗਿਆ ਇੱਕ ਹਿਸਾਬ ਦਾ।
ਰਾਤੀ ਨੌ ਵਜੇ,
ਹੈਂ
ਇੱਕ ਦਿਨ ਪਹਿਲਾਂ ਹੀ।
ਨੌ ਵਜੇ ਰਾਤ।
ਆਹੋ, ਆ ਤੇ ਮੈਚ ਦੇ ਤੇ ਆਪਾਂ ਮੂਡ 'ਚ ਨਹੀਂ ਹੈਗੇ ਤੇ ਚੱਲ ਕੋਈ ਨਹੀਂ, ਉਹ ਪੈਸੇ ਆਉਂਦੇ ਚਾਹੀਦੇ ਆ, ਰੋਟੀ ਪਾਣੀ ਸਰਕਲ ਫੇਰ ਹੀ ਚੱਲਣਾ ਪਲੇਅਰਾਂ ਦਾ। ਅਗਲੇ ਮਹੀਨੇ ਵਾਧੂ ਮੈਚ ਆਪਣੇ ਫਰਵਰੀ 'ਚ, ਜਨਵਰੀ 'ਚ ਵੀ, ਫਰਵਰੀ। ਬੰਦੇ ਆਪਣੇ ਕਾਇਮ ਹੋਣ ਬਸ। ਇਹ ਆਪਣੇ ਆਏ ਨਾ ਅੱਜ ਕਿ ਕੱਲ੍ਹ ਨੂੰ ਆਉਣਾ?
ਸਵੇਰੇ ਆਊ ਭਾਂਜੀ।
ਸਵੇਰੇ ਆਊ।
ਹਾਂਜੀ।
ਵਧੀਆ ਖੇਡਿਆ ਵਾ, ਲਾਇਆ ਜੱਫੇ ਕੋਈ?
ਬਹੁਤ ਸੋਹਣਾ ਖੇਡਿਆ ਭਾਂਜੀ। ਪਾ ਗਿਆ ਤਿੰਨ ਤਿੰਨ ਪਾ ਗਿਆ ਤਿੰਨ ਚਾਰ।
ਚੱਲ ਵਧੀਆ ਫਿਰ। ਕਿੰਨਾ ਨਾਲ ਖੇਡਿਆ ਇਹ?
ਇਹ ਦੀਪ ਹੀ ਨਾਲ, ਬੁਲਟ ਹੀ ਨਾਲ, ਨਿੱਕਾ ਇੰਦੌਰ ਸੀ ਨਾਲ, ਉਹ ਪਾ ਰਾਜਪੂਤ ਆ।
ਅੱਛਾ, ਲਾਈਵ ਚੱਲਿਆ ਮੈਚ?
ਹਾਂਜੀ।
ਅੱਛਾ, ਕੋਈ ਨਹੀਂ, ਅੱਜ ਵੇਨੇ ਜਾ ਕੇ।
ਨਾਲ ਡ- ਲਵਲੀ ਤੇ ਗਿੰਨੀ ਸੀ ਨਾਲ ਜਾਫੀ ਦੇ, ਨਾਲ ਰਾਜਪੂਤ ਸੀ
ਅੱਛਾ ਠੀਕ ਆ,
ਤੇ ਨਾਲ ਇਹ ਤੇ ਨਾਲ ਗੱਗੀ ਚੱਕਰੀ।
ਉਹ ਵੀ ਜਾਫੀ ਨਾਲ ਇਹਦੇ?
ਹਾਂ, ਚਾ ਪੰਜੇ ਜਾਫੀ ਇਹ ਸੀ ਤੇ ਰੇਡਰ ਤਿੰਨੇ ਪਾ ਗਏ ਆ, ਦੀਪ ਬੁਰਜੀ ਵਾਲਾ ਤੇ ਬੁਲਟ ਤੇ ਨਿੱਕਾ ਇੰਦੌਰ।
ਹਾਂ ਅੱਛਾ ਠੀਕ ਆ, ਠੀਕ। ਜਿੱਤ ਗਏ?
ਜਿੱਤ ਗਏ ਆਰਾਮ ਨਾਲ।
ਪਲੇਅਰ ਆਉਂਦੇ ਆ ਕੱਲੀ ਗੱਲ ਕਰਕੇ, ਪੈਸੇ ਕਰਕੇ।
ਬਿਲਕੁਲ। ਹਾਂਜੀ।
ਹੁਣ ਵੇਖੋ ਟੌਪ ਦੇ ਪਲੇਅਰ ਹੀ ਵਿਹਲੇ ਹੀ ਸਾਰੇ, ਹਨਾ?
ਬਿਲਕੁਲ।
ਉਹ ਸਾਰੇ ਕਹਿੰਦੇ ਆ ਵੀ ਸਾਨੂੰ ਪੈਸੇ ਦਿਓ ਡਾਇਰੈਕਟ, ਹਾਰ ਗਏ ਜਿੱਤ ਗਏ, ਬਸ ਪੈਸੇ ਚਾਹੀਦੇ ਆ।
ਹਾਂਜੀ। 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 ਤੇ ਇਸ ਹਿਸਾਬ ਨਾਲ ਤੇ ਭਾਜੀ ਫਿਰ ਕਬੱਡੀ ਖਤਮ ਕਰ ਪੈਣਗੇ ਤੇ।
ਖਤਮ ਹੋ ਜਾਣੀ ਆ। ਭਲਾ ਕਬੱਡੀ ਕਿੱਦਾਂ,
ਕਵਰ ਹੋ ਗਿਆ।
ਵੇਟ ਦੀ ਕਬੱਡੀ ਦੀ ਡੰਡ ਲਾਤੀ ਆ।
ਕਬੱਡੀ ਭਲਾ ਕਿੱਦਾਂ ਹੋਣਾ ਇਹ ਸਿਸਟਮ, ਤੁਹਾਨੂੰ ਮੈਂ ਦੱਸਦਾ।
ਹਾਂਜੀ।
ਜਿੰਨਾ ਚਿਰ ਕਬੱਡੀ ਚੋਂ ਹਨੇਰਾ ਨਹੀਂ ਨਿਕਲਦਾ, ਕਬੱਡੀ ਦਾ ਫਿਊਚਰ ਨਹੀਂ ਹੈਗਾ।
ਹਨੇਰਾ ਕੱਢਣਾ ਚਾਹੀਦਾ ਕਬੱਡੀ 'ਚੋਂ। ਅਸਲ 'ਚ ਕੋਈ ਵੀ ਚੀਜ਼ ਹੈ ਨਾ, ਚਲੋ ਮੈਂ ਵੀ ਪਲੇਅਰ ਆ, ਮੈਂ ਵੀ ਕਿਤੇ ਨਾ ਕਿਤੇ ਲੇਟ ਹੁੰਦਾ ਹੋਊਗਾ।
ਹਾਂਜੀ।
ਮੈਂ ਵੀ ਲੇਟ ਹੁੰਦਾ ਨਾ, ਮੈਨੂੰ ਵੀ ਕਮੇਟੀ ਮੋੜ ਦੇ ਵਾਪਸ, ਜਾ ਚੱਲ ਜਾ, ਭੱਜ ਜਾ।
ਹਾਂਜੀ। ਬਿਲਕੁਲ।
ਭੱਜ ਜਾ।
ਹੂੰ।
ਜੇ ਮੈਨੂੰ ਇੱਕ ਇੱਕ ਥਾਂ ਤੋਂ ਮੇਲੇ ਤੋਂ ਮੋੜਿਆ ਹੋਊਗਾ ਨਾ, ਦੂਜੀ ਵਾਰ ਮੈਂ ਟਾਈਮ ਨਾਲ ਜਾਊਂ।
ਹੂੰ। ਬਿਲਕੁਲ।
ਇਦਾਂ ਕਰਕੇ ਕੋਈ ਸਟਾਰਗਿਰੀ ਨਾ ਵੇਖਣ, ਕੋਈ ਚੀਜ਼ ਨਾ ਵੇਖਣ, ਉਹਨਾਂ ਨੂੰ ਮੇਲਿਆਂ ਤੋਂ ਵਾਪਸ ਕਰਨ।
ਹਾਂਜੀ।
ਜਿਹੜਾ ਟਾਈਮ ਦਿੱਤਾ ਉਹ ਟਾਈਮ ਤੇ ਨਹੀਂ ਪਲੇਅਰ ਪਹੁੰਚਦੇ, ਉਹਨਾਂ ਨੂੰ ਵਾਪਸ ਕਰ ਲਓ, ਫੇਰ ਜਾ ਕੇ ਹਨੇਰਾ ਨਿਕਲਣਾ ਵਾ। ਤੇ ਜੇ ਆਪਾਂ ਕਹੀਏ ਹਨੇਰਾ ਉਦਾਂ ਕੱਢਦੀ, ਉਦਾਂ ਨਹੀਂ ਨਿਕਲਣਾ।
ਸਹੀ ਹੈ।
ਤੇ ਜੇ ਹਨੇਰਾ ਕੱਢਾਂਗੇ ਕਬੱਡੀ ਚੋਂ, ਫੇਰ ਇਹਦਾ ਫਿਊਚਰ ਹੈ, ਨਹੀਂ ਤੇ ਕਬੱਡੀ ਦਾ ਫਿਊਚਰ ਨਹੀਂ
ਹੂੰ ਹੂੰ। ਹਾਂਜੀ। ਹਾਂਜੀ।
ਨਹੀਂ ਤੇ ਫਿਊਚਰ ਨਹੀਂ ਹੈਗਾ ਕੋਈ। ਜਦੋਂ ਅਸੀਂ ਮੰਨੋ ਪ- ਅਕੈਡਮੀਆਂ 'ਚ ਖੇਡਦੇ ਹੁੰਦੇ ਹਾਂ, ਉਦੋਂ ਛੇ ਛੇ ਵਜੇ ਗੱਡੀਆਂ 'ਚ ਬਹਿ ਜਾਈਦਾ ਸੀ, ਸਾਢੇ ਸ- ਦਸ ਵਜੇ ਤੇ ਪਹਿਲਾ ਮੈਚ ਸਟਾਰਟ ਹੋ ਜਾਂਦਾ ਸੀ ਅਕੈਡਮੀਆਂ ਦਾ।
ਹਾਂਜੀ। ਬਿਲਕੁਲ।
ਪਹਿਲਾ ਮੈਚ ਦਸ ਵਜੇ ਸਟਾਰਟ ਹੋ ਜਾਂਦਾ ਸੀ।
ਹਾਂਜੀ।
ਹਾਂ, ਤੇ ਉਦੋਂ ਵੀ ਪਲੇਅਰ ਖੇਡਦੇ ਸੀ।
ਬਿਲਕੁਲ।
ਸ਼ਾਮਾਂ ਨੂੰ ਚਾਰ ਵਜੇ ਤੇ ਫਾਈਨਲ ਮੈਚ ਹੋ ਜਾਂਦਾ ਸੀ ਉਦੋਂ।
ਉਹ ਸੋਨਾ ਸਾਰਾ ਤੇਰੇ ਢਿੱਡ 'ਚ ਮਾਰਤਾ।
ਕੋਈ ਨਾ, ਵਾਲੀਆਂ ਬਣਾ ਰਹੀਆਂ ਮਾਤਾ ਦਾ ਗੋ ਗਿਆ ਨਾ ਨਾ।
ਹੋ ਗਿਆ ਕਿੱਦਾਂ ਮਸਲਾ?
ਓਕੇ।
ਚੱਲ ਗਿਆ ਸੱਚ ਉਹ ਫਿਰ ਉਦੋਂ ਗੱਡੀ ਉਹ ਉਹਦੇ ਨੂੰ ਹੈਗੀ।
ਥਾਣੇ ਕਚਹਿਰੀਆਂ ਵੇਖੇ ਹੂ।
ਤੂੰ ਬੜਾ ਫੜਿਆ ਉਧਰ ਮੈਨੂੰ ਉਹਨਾਂ ਦਾ ਸੱਚੀ ਪੁੱਛਿਆ।
ਮਾਮਾ ਹੁਣ ਕੀ ਵਿਚਾਰਾ ਕਰਦਾ ਫਿਰ, ਕੀ ਹੁਣ ਸੱਜਣ ਚਲਾ
ਤੇ ਮੈਂ ਤੇ ਮਾਮਾ ਮੈਂ ਤੇ ਕੋਈ ਗੱਲ ਨਹੀਂ, ਪਰ ਮੈਂ
ਮੈਨੂੰ ਇੰਨਾ ਥੋੜਾ ਪਤਾ ਉਹਦੀ ਗੱਡੀ ਦਾ ਇੰਨਾ ਕੰਮ ਕਰਾਦਾ ਨੂੰ ਸਾਰਾ ਖਾ ਜਾਣਾ ਨੇ।
ਕੀ ਹੋਇਆ?
ਉਹ ਮੁੰਡਾ ਹੀ ਯੂਰਪ ਚ ਆਇਆ ਤੇ ਉਹਦੀ ਗੱਡੀ ਖਰਾਬ ਹੋ ਗਈ ਤੇ ਉਹ ਮੈਂ ਮਿਹਨਤ ਲਾ ਕੇ ਗਿਆ ਹੀ ਤੁਹਾਡੇ ਕੋਲੋਂ ਉਦੋਂ ਮੈਂ ਤੇ ਅਜੇ ਘਰੇ ਆ ਕੇ ਨਹਾਤਾ ਨੂਤਾ ਸੀ ਤੇ ਉਧਰ ਇਹਦਾ ਫੋਨ ਆ ਗਿਆ, ਏਦਾਂ ਗੱਡੀ ਖਰਾਬ ਹੋ ਗਈ ਤੇ ਮੁੰਡੇ ਨੂੰ ਜਾ ਉੱਥੇ ਮਿਲ ਕੇ।
ਹੂੰ। ਹੂੰ।
ਉਹ ਵਿਚਾਰਾ ਹੈਗਾ ਹੁਸ਼ਿਆਰਪੁਰ ਦਾ। ਫਿਰ ਮੈਂ ਆਇਆ ਭਰਾ ਤੂੰ ਰੋਟੀ ਰੂਟੀ ਘਰੇ ਖਾ ਆਣ ਕੇ, ਉਹਨੂੰ ਘਰੇ ਲਿਆਂਦਾ, ਰਾਤ ਰੱਖਿਆ।
ਖੜਿਆ ਤਾਂ ਹੈਗਾ ਉਹ ਮੈਂ ਹਿਸਾਬ ਨਾਲ।
ਉਹਦਾ ਅਗਲੇ ਦਿਨ ਹੀ ਸਾਰੇ ਦਿਨ ਲੰਘ ਗਈ ਤੇ ਹੁਣ ਤੂੰ ਇੱਥੇ ਰਾਤ ਰਾਤ ਵੀ ਰਿਹਾ, ਫਿਰ ਚਲਾ ਦਿਨੇ ਵੀ ਰੋਟੀ ਰੂਟੀ ਪਾਣੀ ਖਵਾ ਫੂ ਕੇ ਘੱਲਿਆ।
ਮੈਂ ਕੱਚੀ ਦੋ ਦਿਨ ਰਿਹਾ ਤੇਰੇ ਵੱਲ।
ਮੁੰਡਾ ਕੌਣ ਲੱਗੂ ਫਿਰ?
ਫੇਰ ਪੁੱਛਾਂ।
ਬੜੇ ਮਿੱਠੀਆਂ ਪੂਰੀਆਂ ਹੀ।
ਨਹੀਂ ਨਹੀਂ, ਵੇਲਾ ਵੀ ਜਗਰਾਜ ਆਪਦੇ ਘਰੇ ਹੋਊਗਾ ਜਾਂ ਜਿੱਦਾਂ ਮਰਜੀ। ਇਹ ਤੁਸੀਂ ਕੀ, ਇਹ ਕੀ ਚੱਕਰ ਹੋਇਆ? ਕੋਈ ਗੱਲ ਹੋਈ ਤੇ ਜਗਰਾਜ ਦੱਸ, ਇਹਨੂੰ ਤੂੰ ਇਹਨੂੰ ਵਿੱਚ ਹੀ ਰੱਖਣਾ ਤੂੰ।
ਨਹੀਂ ਉਹਦੇ ਤੇ ਇਹਨੂੰ ਨਹੀਂ ਨਹੀਂ ਉਹਨੂੰ ਪਤਾ ਵੀ
ਭੂਆ ਜੀ ਫਿਰ ਅਹ, ਮੈਨੂੰ ਜ਼ਿਆਦਾ ਪਤਾ ਹੁੰਦਾ ਨਾ ਦੱਸਣਾ ਬੰਦਾ।
ਦੱਸਦਾ ਨਹੀਂ। ਹੁਣ ਉਹ ਕਹਿੰਦੇ ਨੇ ਨਾ ਗਿਆਰਾਂ ਹਜ਼ਾਰ ਨਾਲ ਤੇਰਾ ਸੁੱਖ ਸਮਾਨਤ ਕਰ ਲਾਂ ਅਗਲੇ ਮੈਚ ਦੇ, ਆਪਾਂ ਸਲਾਹ ਕਰਨੀ ਆਈ ਇੱਥੇ।
ਸਹੀ ਆ ਭਲਵਾਨ ਜੀ।
ਮਾਤਾ ਇਹਨੇ ਭਾਵੇਂ ਉੱਥੇ ਚਾਰ ਪੰਜ ਬੰਦੇ ਭਾਗੇ ਨਾ ਉਹਦੇ ਪੈਂਦੇ ਨੂੰ ਸਮਰ ਸੁਮਰ
ਨਹੀਂ ਨਹੀਂ ਭਰਾਵਾ,
ਉਹ ਭਰਾਵਾ, ਇਹ ਭਾ ਯਾਰੀ ਆ, ਯਾਰੀ ਬਦਲੇ ਸਾਥ ਦੇਣਾ ਪੈਂਦਾ ਵਾ।
ਜੇ ਜਿਹੜੇ ਜਿਹੜੇ
ਆ ਕੱਚੀ
ਗੋ
ਯਾਰੀ ਬੱਲੇ ਦੇਣੇ ਪੈਂਦੇ ਤੇ ਤੇ ਉਹ ਵੀ ਯਾਰ ਹੀ,
ਉਹ ਭਰਾਵਾ ਨਹੀਂ ਹੈ।
ਤੇ ਤੇਰਾ ਨਾਂ ਸਾਥ ਦਵਾਂ, ਦੱਸ ਪਹਿਲਾਂ ਮੈਨੂੰ, ਤੇਰਾ ਨਾਂ ਸਾਥ ਦਵਾਂਗੇ।
ਉਹ ਦੁਸ਼ਮਣ ਹੀ ਹੈ।
ਹਜ਼ਾਰ ਕਰਕੇ ਟਿਕਾਣੇ ਲਾਇਆ ਮਾਂ ਬੱਬੇ ਚੱਲ ਜਾ, ਛੜਾ ਛਾੜ ਹੈਗਾ ਮਾਂ।
ਛੜਾ ਛਾੜ ਹੈਗਾ ਘਰ ਤੇ ਵੱਸਦਾ ਮਾਮਾ
ਰੰਗ ਕਾਲਾ ਉਹਦੇ ਵਿੱਚ।
ਓਏ ਉਹ ਥੋੜਾ ਚੱਕਰ ਵਿਆਹ ਬਾਰੇ ਬੰਦੇ ਦਾ ਔਖਾ ਹੋ ਜਾਂਦਾ ਵਾ ਸਾਲਿਆ।
ਛੜਾ ਛਾੜ ਸਾਹਿਬ।
ਥੱਲੇ ਬਹਿ ਗਿਆ।
ਉਦਾਂ ਭਾਜੀ ਤੁਹਾਡੇ ਚਰਨਾਂ 'ਚ ਠੀਕ ਹੈ ਤੇ ਸੇਵਾਦਾਰ ਤੇ।
ਨਹੀਂ ਨਹੀਂ, ਮੰਜੇ ਤੇ ਬਹਿ ਗੁਰੂਆ, ਚਰਨ ਮੰਮ- ਚਰਨਾਂ 'ਚ ਕੀ ਹੈਗਾ।
ਭਲਵਾਨ ਜੀ, ਸਿਆਲ ਚ ਫਿਰ ਕਿੱਦਾਂ ਕਿਹੜੀ ਮਿਹਨਤ ਲਾਉਣੀ ਚਾਹੀਦੀ, ਦੱਸੋ ਮਾੜਾ ਜਿਹਾ। ਖੁਰਾਕ ਕਿੱਦਾਂ ਖਾਣੀ ਚਾਹੀਦੀ ਹੈ, ਜ਼ਿਆਦਾ ਕੈਲਰੀ ਵਾਲੀ ਕਿ ਘੱਟ?
ਕਾ ਖਾਣੀ ਦੱਸੋ ਭਾਈ।
ਸਿਆਲ 'ਚ ਘਿਓ ਖਾਇਆ ਕਰੋ ਜ਼ਿਆਦਾ ਦੇਸੀ।
ਇਹ ਭਾਂਜੀ ਇਹ ਤੁਹਾਡੇ ਲੱਤਾਂ ਨੂੰ ਪੈ ਗਏ ਜੇ।
ਹਾਂਜੀ।
ਦੇਸੀ ਦੇਸੀ ਭਾਜੀ।
ਦੇਸੀ ਘਿਓ ਖਾਣਾ ਚਾਹੀਦਾ।
ਵੀਰ ਜੀ ਨੂੰ ਵਾਵਾ ਨਾਲ ਲੱਗਦਾ। ਵੀਰ ਜੀ ਤੁਸੀਂ ਦੱਸੋ ਕੋ
ਨਹੀਂ, ਆ ਫੜੀ ਆ ਕੱਟ
ਦੱਸ ਇਹਨੂੰ ਭੰਗ ਕਿੱਦਾਂ ਰਗੜੀ ਦੀ ਆ। ਭੰਗ ਇਹਨੂੰ ਭੰਗ ਦੱਸ, ਇਹਨਾਂ ਨੂੰ ਗੋਲੀਆਂ
ਅੱਛਾ ਗਿਆ
ਭੰਗੇ ਦਾ।
ਦੱਸ।
ਭਾਂਗ ਤੇ
ਦੇਗਾ ਕਿਹੜੇ ਟਾਈਮ ਪੀਣਾ ਚਾਹੀਦਾ, ਨਰਨੇ ਕਾਹਦੇ ਅੱਗ ਪਿੱਛੋਂ।
ਯਾਰ ਨਾ।
ਮੈਂ ਇਹਨੂੰ ਦੱਸ ਦੇਗਾ ਕਿਹੜੇ ਟਾਈਮ ਪੀਣਾ ਚਾਹੀਦਾ ਵਾ, ਨਰਨੇ ਕਾਹਦੇ ਅੱਗ ਪਿੱਛੋਂ ਪੀਣਾ ਪਊਗਾ।
ਮੋਟੇ ਨੂੰ ਦੱਸੋ। ਮੇਰੇ ਕੋਲ ਨਾ ਇੱਕ ਬੜੀ ਪੁਰਾਣੀ ਵੀਡੀਓ ਆਵੇ ਗੁਰੂ, ਮੈਂ ਕੱਲ ਵੇਖੀ ਉਹ ਉਹਨਾਂ ਵਲੌਗ ਉਹਦਾ ਪਾਇਆ ਨਹੀਂ, ਮੈਂ ਆਪਣੇ ਫੋਨ ਤੇ ਬਣਾਈ ਸੀ ਭਲਵਾਨ ਨੇ ਮੀਰਪੁਰੇ।
ਹੈਲੋ,
ਮੈਂ ਪਹਿਲਾਂ ਗੱਲ ਫੇਸਬੁੱਕ ਤੇ ਪਾਵਾਂਗਾ, ਬੜੀ ਚੱਲਣੀ ਰੁਕ ਜਾ, ਤੁਹਾਨੂੰ ਖਾਣਾ ਸੀ ਨਾਲ ਤੂੰ ਪਾਉਣੇ ਜੇ ਪਾ ਦੇ ਇਹਦੀ
ਇੱਥੇ ਲੱਗਣਾ ਵਾ
ਆਪਣੀ ਹੈ। ਮੈਨੂੰ ਵੀ ਚੇਤਾ ਭੁੱਲ ਗਿਆ ਇੱਥੇ ਛਿੱਟੇ ਮਾਰੇ ਕਿ ਨਹੀਂ ਮਾਰੇ।
ਭਿੰਦੇ ਦੀ ਨੋਵਾ ਆਪਣੇ ਕਿੰਨਿਆਂ ਬੋਲਦਾ ਵਾ ਹਾਰ ਕੇ ਹਰ ਹਾਂ ਉੱਥੇ ਛੇਵੇਂ ਪਾਤਸ਼ਾਹ ਜਾ ਕੇ ਛੱਟੇ ਮਾਰ ਕੇ ਲਾਈਦੇ ਨਾ
ਮੈਨੂੰ ਹੁਣ ਚੇਤਾ ਭੁੱਲਾ ਫਿਰਦਾ ਵੀ ਇੱਥੇ ਛਿੱਟੇ ਮਾਰੇ ਕਿ ਨਹੀਂ ਮਾਰੇ। ਉਹ ਜਦੋਂ ਗੁਰੂ ਘਰ ਜਾਈਦਾ ਮੈਨੂੰ ਲੋਹੇ ਤੇ ਫਿਰ ਵੀ ਤੈਨੂੰ ਪਤਾ ਗੁਰੂ
ਹੂੰ
ਜਲਦੇ ਵੀ ਮਹਾਰਾਜ ਤੰਦਰੁਸਤੀ ਦੇਵੇ, ਵਧੀਆ ਵਧੀਆ ਚੱਲੇ ਗੱਡੀ।
ਰੱਬ ਦਾ ਨਾਮ ਲੈ ਕੇ ਉੱਤੇ ਜਲ ਦਾ ਛੱਟਾ ਛੁੱਟਾ ਮਾਰਿਆ ਵੇ। ਹੁਣ ਮੈਨੂੰ ਚੇਤਾ ਨਹੀਂ ਇੱਥੇ ਮਾਰਿਆ ਕਿ ਨਹੀਂ ਮਾਰਿਆ।
ਤੇ ਉਹ ਭਾਵੇਂ ਤੇ ਗੱਡੀ ਬੋਲਦਾ ਵਾਲਾ ਪਿੰਦਾ ਉਹ ਬੋਲਦੀਆਂ ਬਾਹਰੋਂ ਤੇ ਆਂਦਾ ਵੀ ਹੁਣ
ਆਹੋ ਆਹੋ।
ਘਰੋਂ ਵੀਰ ਜੀ ਰੱਬ ਦਾ ਨਾਮ ਨਹਾ ਨੂੰ ਗਏ ਧੂਪ ਬੱਤੀ ਕਰਕੇ ਜਲ ਦਾ ਛੱਟਾ ਦੇ ਕੇ ਫਿਰ ਤੁਰਦਾ ਮੈਂ ਘਰੋਂ।
ਇਹ ਹੁਣ ਗੱਡੀ ਛੱਟੇ ਮਾਰੇ ਆ ਜਾਂ ਨਹੀਂ ਮਾਰੇ ਪਤਾ ਨਹੀਂ ਹੁਣ ਜੇਗਾ ਭੁੱਲ ਨੇ ਕੀ ਕਰਦੇ।
ਹੂੰ।
ਨਹੀਂ ਨਹੀਂ ਪਾਈ ਵੀਡੀਓ
ਤੇ ਭਾਈ ਹੈ
ਨਹੀਂ ਭਾਈ
ਇਹ ਪਾਈ
ਭਾਈ ਹੈ ਭਾਈ ਇਹ ਬਹੁਤ ਚੱਲੀ ਹੋਣੀ ਸੀ ਇਹਦੇ
ਭਰਾਵਾ ਤੂੰ ਆਇਆ ਨਹੀਂ ਸਾਡਾ, ਮੈਨੂੰ ਚੇਤਾ ਮੈਨੂੰ ਚੇਤਾ ਨਹੀਂ ਭਾਈ ਭਰਾਵਾ, ਇਹ ਇਕੱਲੇ ਇੱਕ ਕੰਟੈਕਟ ਬਣਾਇਆ, ਮੈਂ ਆਪਦੇ ਫੋਨ 'ਚ ਬਣਾਇਆ
ਮੈਨੂੰ ਇਹ ਗੱਲ ਦੱਸ,
ਯਾ
ਫਿਰ।
ਇੱਕ ਵਾਰੀ ਉਹ ਤੇਰੀ ਖਲੋਤੀ ਗਏ।
ਨਹੀਂ ਕਿਸ਼ਤ ਦੀ ਨਹੀਂ ਗੱਲ, ਮੈਂ ਮੂੰਹ ਚਲਾਓ ਮੇਰੀ ਸਰਵਿਸ ਵਾਲੀ ਦਸ ਹਜ਼ਾਰ ਚਾਹੀਦਾ ਵਾ।
ਨਹੀਂ ਮੈਂ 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 ਕਿਸ਼ਤ ਅੱਧੀ ਕਿਸ਼ਤ ਜੋਗੇ ਆਪਾਂ ਬਣਾਇਆ ਦੋ ਖੇਡ ਕੇ ਤੇ ਫਿਰ ਫਿਰ ਬਣਾ ਲੈਣਾ ਹੁਣ ਬਾਬੇ ਕਿਰਪਾ ਨਾਲ ਚੱਲੀ ਭਵਾਨੀ। ਮੈਂ ਉਧਰ ਨੂੰ ਖੇਡਿਆ ਉੱਥੇ, ਮੈਂ ਮਹਾ ਮੋਟੇ ਹੋਣਾ, ਮਹਾ ਮੋਟਰਸਾਈਕਲ ਜਿਤਾ ਦੋ ਅੱਜ ਮੈਨੂੰ।
ਕਿੱਥੇ ਨੂੰ ਕਿੱਥੋਂ
ਮੋਟੇ ਹੋਣੇ ਮੂੰਹ ਪੰਨੇ ਵੱਜਣ ਅਗਲੇ ਮਨੇ ਮਾਨ ਲਓ ਜੀ
ਕਿੱਥੇ?
ਉਹ ਤੇ
ਜਿਤਾ ਦੇਣਗੇ ਮੋਟਰਸਾਈਕਲ, ਜਿਤਾ ਦੇਣਗੇ ਇਹ, ਜਿਤਾ ਦੇਣਗੇ
ਕਿ ਆ ਕੀ ਯਾਰ ਜਿਤਾਇਆ ਤਾਂ ਹੈ ਗਾੜੀ
ਅਗਲੇ ਨੂੰ।
ਇਹ, ਜਿਤਾ ਦੇਣਗੇ ਦੂਜੀ ਟੀਮ ਵਾਲੇ ਨੂੰ।
ਦੂਜੀ ਟੀਮ ਵਾਲੇ ਕਿੰਨਾ ਮਾਨਤਾ ਰੱਖਦੇ ਆ।
ਸਿੱਧੀ ਟੀ ਵਾਲੇ ਇਹਨੂੰ ਮੈਂ ਆਖਿਆ ਮਹਾ
ਇਹ ਕਹਿ ਕਹਿ ਅਸੀਂ ਆਪਦੇ ਬੰਦੇ ਦਾ ਮਾਨ ਤਾਂ ਨਹੀਂ ਰੱਖਣਾ ਮੋਟਿਆ, ਕਹਿ ਇੱਥੇ
ਵਾਹ
ਇੱਕ ਮੈਂ
ਕਹਿ ਅਸੀਂ ਦੂਜੀ ਟੀਮ ਦਾ ਮਾਨ ਤਾਂ ਰੱਖਣਾ, ਤੂੰ ਕੌਣ ਆ?
ਰਾਜਾ ਨੀ ਰਾਜਾ ਉਹ ਨਾ ਰਾਜਾ ਨੀ ਰਾਜਾ ਜਦੋਂ ਗਿਆਰਾਂ ਬਾਰਾਂ ਦੇ ਮਹਾਰਾਜਾ ਮਾਦਾ ਮਾਨ ਨਾ ਕਰੀ, ਸਾਡੇ ਬੰਦੇ ਤੇਰਾ ਮਾਨ ਤਾਂ ਰੱਖਿਆ ਹੀ।
ਹਾਂ ਹਾਂ
ਡਿੱਗੀ ਹੋਣਾ ਮੈਚ ਹੀ ਭਵਾਨੀ ਸਾਡਾ ਡਿੱਗੀ ਹੋਣਾ ਚਾਰ ਟੀਮਾਂ ਤੇ ਅਗਲੇ ਇੱਕ ਇੱਕ ਮੈਂ ਜਸ਼ਨ ਸੋਹ ਨੂੰ ਆਪਣਾ ਲੈ ਫੋਨ ਤੇ ਉਹ ਵੀ ਮਾਮਾ ਬਣਿਆ ਪੂਰਾ ਦੁੱਲਾ ਕੇ।
ਹਾਂ
ਮੈਂ ਹਾਂ ਮੈਂ ਲੋਕੇਸ਼ਨ ਪਾ ਕੇ ਭਾਂਜੀ ਮੈਂ ਇੱਥੇ ਆ ਗਿਆ, ਭਾਂਜੀ ਮੈਂ ਇੱਥੇ ਆ ਗਿਆ, ਅਸੀਂ ਤੁਹਾਨੂੰ ਤਿਆਰ ਤੇ ਘਰੇ ਜੇ ਲੇਟ ਹੋ ਜਾਂਦੇ ਉਹ ਕਿੱਦਾਂ ਬਣ
ਹਾਂ ਆ ਉਹਦੇ ਵਿਆਹ ਤੇ ਗਏ ਤੇ
ਰਾਤ ਘਰੇ ਫੇਰ ਮੈਂ ਤੋਂ ਉਹ ਜਾਣਾ ਰਹਿੰਦਾ ਫਿਰ ਫੋਟੋ ਕਰਾਉਣ ਲੱਗੇ ਤੇ ਉਹਨੂੰ ਖਲਾਰ ਖਲੂਰ ਕੇ ਉਹਨੂੰ ਆਂਦਾ
ਲੈ ਯਾਰ,
ਆ ਗਈ ਆਏ ਫਲੈਰੀ ਹੋਈ ਬਾਂਹ ਤੇ।
ਯਾਰ ਪਤਾ ਨਹੀਂ ਆ ਕੀ ਚੱਕਰ ਲਾਲ ਜੀ ਸਕੈਨਾ ਕਰਤਾ ਕੀ ਸਿਸਟਮ ਆ ਇੱਥੇ ਵੀ ਹੋਈ।
ਫਲੈਰੀ ਜੀ ਹੁੰਦੇ ਇਦਾਂ
ਲਾਲ ਜਿਹਾ ਲਾਲ ਜਿਹਾ।
ਇਹਦੇ ਕਿਹੜਾ, ਇਹਦੇ ਕਿਹੜੇ ਦਿਖਣੇ ਕੋਲੇ ਨੀਲਮ ਦੇ
ਇਹ ਬਾਹਰੋਂ ਜਨਾਬ
ਕੁੱਤਾ
ਕਿਆ ਬਾਈ, ਰੰਗ ਕੁੜੀਆਂ ਮੋਹਰਾ ਨਸਲ ਦੀ ਮੱਝ ਵਰਗਾ ਤੇ ਇਹਨੂੰ ਭਲਾ ਦਿਖਣੇ ਤੇ
ਕੋਈ ਨਹੀਂ, ਇਹ ਨਹੀਂ ਮੈਂ ਇਹ ਢਾ ਲੈਣੀ ਆ ਜਿਹੜਾ ਪਾ ਤੇਰਾ ਹੋ ਗਿਆ ਨਾ ਰੋਗ। ਭਾਜੀ ਸਾਡਾ ਵੇਖੋ ਬੰਦਾ ਪਛਾਣੋ ਇੱਕ ਭਾਜੀ ਮੇਰਾ ਹੀ ਆਪਣੇ ਬੰਦੇ ਨੂੰ ਆਪਣੇ ਕਾਬੂ ਨਹੀਂ।
ਵਾਧੂ ਸਟਾਪ ਚਲ ਗਿਆ ਹਫਤੇ ਬਸ ਕਰੀ।
ਨਹੀਂ ਠੰਡਿਆ ਪਿਆ ਹੁਣ ਤੇ ਪੂਰਾ ਸੁੱਖ ਨਹੀਂ ਸੈੱਟ ਹੋਇਆ ਸੁੱਖ ਹੁਣ ਤੂੰ।
ਹਾਂ ਨਹੀਂ ਹੁਣ ਤਾਂ ਸਿਆਲ ਤੇ ਮਾਮਾ ਸਿਆਲ ਤੇ ਨਹੀਂ ਆਉਣਾ ਕਰ ਮੇਰੀਆਂ ਗਲੀਆਂ ਕੋਲ ਆਊ।
ਭਰਾਵਾ ਚੁੱਪ ਕਰੋ ਤੁਸੀਂ।
ਇਹ ਕੌਣ ਆ, ਬੱਬਾ ਵਾ?
ਨਹੀਂ ਭਾਜੀ ਦੇ ਕੇ ਸੇਮ ਹੀ ਤੈਨੂੰ ਐਡ
ਓਏ ਦੂਜਾ
ਉਹ ਭੈਣ ਦੀ ਲੱਕੜੇ ਕੌਣ ਆ?
ਕਰਕੇ ਹੋਣਾ ਪਤਾ ਨਹੀਂ ਕੌਣ
ਉਹ ਜਾਫੀ,
ਇਹ ਭਲਵਾਨ ਆ,
ਭਾਜੀ ਸੇਮ ਹੀ ਕਾਪੀ
ਉਹ
ਜਾਫੀ ਆ
ਦੀ ਸੇਮ ਹੀ
ਜਾਫੀ ਭਵਾਨ ਜੀ ਉਹਨਾਂ ਨੂੰ ਆਉਂਦਾ ਵਾ, ਇੱਕ ਦੋ ਮੈਚ ਖੇਡਿਆ ਵਾ ਆਪਣੇ ਉਲਟੇ।
ਇਹ, ਉਲਟ ਉਧਰ ਦਾ ਹੀ ਹੈ ਇੱਧਰ ਦਾ।
ਇਹ ਮੈਂ ਨਾ
ਚਲੋ ਚਲੋ ਚਲੋ।
ਆਂਦਾ ਆਂਦਾ ਆਏ ਇਹ ਦੋਵਾਂ ਨੂੰ ਕੁੜੀ ਦੇ ਸਾਹ ਚੱਲਦੇ ਹੋਣੇ ਚਾਹੀਦੇ, ਕੁੜੀ ਚਾਹੀਦੀ ਦੇਣੀ, ਕੁੜੀ ਲੈਣੀ ਆ ਤੇ ਸਾਹ ਚੱਲਦੇ ਹੋਣੇ ਚਾਹੀਦੇ, ਰਿਸ਼ਤਾ ਕਰਨਾ ਇਹਨਾਂ ਦੋਵਾਂ ਨੂੰ।
ਨਹੀਂ ਪੁੱਤ ਆਇਆ, ਬਾਹਰ ਗਿਆ।
ਬੜੀ ਇੰਸਟਾ ਚੱਲਦੀ ਹੈ, ਤੇਰੀ ਬੜੀ ਇੰਸਟਾ ਚੱਲਦੀ।
ਮੈਨੂੰ ਵੀਡੀਓ ਬਣਾਈ ਇਹਨੇ ਆਹ ਮੇਰੀ ਦੀ ਬੱਬੇ ਦੀ। ਤੇ ਮੈਂ ਜਿਹੜੀ ਭਾਬੀ ਦੀ ਗਲਤੀ ਹੋਈ ਜਿਹੜੀ ਉਹ
ਭਾਬੀ ਨੂੰ ਗੁਲਗੁਲੇ ਵਰਗਾ।
ਉਹ ਨਾ ਭੂਆ ਜੀ ਜਦੋਂ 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 ਮੰਨ ਲਓ ਵਿਆਹ ਕੇ ਆਈ ਨਾ ਘਰੇ ਪਤਾ ਲੱਗਾ, ਜਦੋਂ ਮੰਨ ਲਾ ਨੇ ਘੁੰਡ ਚੁੱਕ ਕੇ ਵੇਖਿਆ ਵੀ ਕੁੜੇ ਵਿੱਚ ਨਾਗ ਨਿਕਲਿਆ।
ਨਹੀਂ, ਉਹ ਘੁੰਡ ਮੇਰਾ ਚੁੱਕਣਾ ਉਹਨੇ।
ਘੁੰਡੇ ਦਾ ਚੁੱਕਿਆ ਏ।
ਉਹ ਗੁਰੂਆ ਦੋ ਦਿਨ ਦੋ ਦਿਨ ਰੋਟੀ ਨਹੀਂ ਖਾਧੀ ਭੈਣ।
ਘੁੰਡ ਮੈਂ ਚੁੱਕਣਾ ਕਿ ਘੁੰਡ ਉਹਨੇ ਚੁੱਕਣਾ? ਮੇਰਾ ਮੁ- ਗੁਲਗੁਲੇ ਵਰਗਾ ਮੁੰਡਾ ਭਾਨੀ ਚਿੱਟਾ ਬੰਦਾ ਦੌੜਾ ਨਹੀਂ ਲੱਗਦਾ।
ਕਿਹਦੇ ਵਰਗਾ?
ਉਹ ਵੀ ਗੁਰੂਆ ਤੱਕ
ਗੁਲਗੁਲੇ
ਗੁਲਗੁਲੇ ਡੱਟ
ਤਕੜੇ ਵਰਗੇ
ਗੁਲਗੁਲੇ।
ਲਾਉਣਗੇ।
ਉਹ ਵੀ ਭਾਬੀ ਤਕੜਾ ਆਇਆ ਤਾਂ ਕਹਿੰਦਾ ਨਹੀਂ ਤੇ ਲੈ ਗਿਆ ਇਸਰੋਂ ਗੁਰੂਆ, ਮੈਂ ਤਾਂ ਲੈ ਜਾ ਸੁੱਕ ਤੇ।
ਆਹ ਬੰਦਾ ਬਹੁਤ ਸੋਹਣਾ ਪਲੇਅਰ ਸੀ, ਉੱਧਰ ਬੈਠਾ।
ਕਿਹੜਾ ਆ ਜਿਹੜਾ?
ਹਾਂਜੀ ਭਲਵਾਨ ਜੀ, ਪੂਰਾ ਵਧੀਆ ਪਲੇਅਰ ਸੀ।
ਅੱਛਾ,
ਜਿੱਦਾਂ ਨਾ ਅਸੀਂ ਵੇਟ ਖੇਡਣੇ, ਫੜਨਾ ਬੜਾ ਔਖਾ ਹੁੰਦਾ ਸੀ ਭਲਵਾਨ ਜੀ ਨੂੰ।
ਹੂੰ,
ਅੱਜ ਨਸ਼ੇ ਨੇ ਫੜ ਲਿਆ ਇਹ ਬੰਦੇ ਨੂੰ, ਸਾਡੇ ਕੋਲ ਨਹੀਂ ਫੜਿਆ ਗਿਆ।
ਨਸ਼ੇ ਨੇ ਫੜ ਲਿਆ ਤੈਨੂੰ ਓਏ? ਹੁਣ ਨਸ਼ੇ ਤੋਂ ਛੁੱਟ ਕੇ ਦਿਖਾਵੇ ਨਾ, ਫੇਰ ਇਹਨੂੰ ਰੇਡਰ ਮੰਨੀਏ।
ਨਹੀਂ, ਛੁੱਟ ਜੂਗਾ, ਛੁੱਟ ਜੂਗਾ।
ਛੁੱਟ ਕੇ ਦਿਖਾ ਓਏ।
ਇਹਨੂੰ ਭਲਵਾਨ ਜੀ ਪਿੰਡ ਬੜਾ ਪਿਆਰ ਕਰਦਾ ਇਹਦਾ।
ਹੈਂ? ਨਹੀਂ, ਗੱਲਾਂ ਨਾਲ ਨਹੀਂ।
ਇਹਦੀ ਰੱਬ ਨਾਲ ਲੱਗੀ ਇਹਦੀ ਭਲਵਾਨ ਜੀ।
ਮੱਥਾ ਮੱਥਾ ਟੇਕਿਆ ਕਰ ਗੁਰੂ ਘਰ, ਮਹਾਰਾਜ ਨੇ ਛੁਡਾਉਣਾ ਹੀ। ਬੰਦਾ ਕੌਣ ਹੁੰਦਾ ਹੈਂ? ਪਰਮੇਸ਼ਰ ਦਾ ਨਾਂ ਲਿਆ ਕਰ। ਉਹ ਮਹਾਰਾਜ ਜੇ ਬੁੱਧੀ ਭ੍ਰਿਸ਼ਟ ਕਰਦਾ ਨਾ, ਸਹੀ ਵੀ ਉਹ ਕਰ ਸਕਦਾ, ਠੀਕ ਹੈ? ਇਹ ਮਹਾਰਾਜ ਚਾਹਵੇ ਕੀ ਨਹੀਂ ਕਰ ਸਕਦਾ। ਬੰਦੇ ਤੋਂ ਗਲਤੀਆਂ ਸ਼ਲਤੀਆਂ ਹੁੰਦੀਆਂ, ਫਿਰ ਇਹਨਾਂ ਕੰਮਾਂ 'ਚ ਲੱਗਦਾ। ਮਹਾਰਾਜ ਦੇ ਘਰ ਜਾ ਕੇ ਨੱਕ ਗੋਡਾ ਰਗੜਿਆ ਕਰ, ਮਹਾਰਾਜ ਕਰ ਕਿਰਪਾ ਸੱਚਿਆ ਪਾਤਸ਼ਾਹ। ਜ਼ਿੰਦਗੀ ਬੜੀ ਲੰਮੀ ਹੋ ਜੱਟਾ, ਠੀਕ ਹੈ? ਉਮਰ ਕਿੰਨੀ ਹੋ ਗਈ ਹੈ?
ਉਮਰ ਮੇਰੀ ਕੋਈ ਨਹੀਂ ਭਾਈ ਹਜੇ।
ਤੀਹਾਂ ਤੋਂ ਪਾਰ ਹੋਏਗਾ।
ਹਾਂ, ਇੱਥੇ ਤੀਹਾਂ ਤੀਹਾਂ ਦੇ ਵਿੱਚ ਆ।
ਯਾਦ ਨਹੀਂ ਜਾਣੀ, ਪਹਿਲਾਂ ਬਾਜ਼ੀਆਂ ਚੁੱਕਦਾ ਰਿਹਾ ਮੇਲੇ 'ਚ, ਲੋਕਾਂ ਬੁਲਟ ਚੁੱਕਣ ਪਿਆ ਪਿਆ।
ਉੱਧਰ ਦੇ ਇਲਾਕੇ ਦੇ ਕੁੜੀ ਸਿਰ ਨੂੰ ਵੀ ਜ਼ਿਆਦਾ ਤਿੱਖੇ ਵਾਲ ਆ। ਆ ਕੱਟੇ ਆ ਕੁੜੀਆਂ, ਬਾਂਹ ਵੱਜਦੇ ਆ, ਸਰਕੜਾ ਨਹੀਂ ਵੱਜਦਾ ਹੁੰਦਾ।
ਓਏ ਆ ਗਿਆ ਤਾਂ ਉਹਦਾ ਧਿਆਨ ਰੱਖਣਾ ਬੜਾ ਲੱਗਦਾ ਹੈ।
ਅੱਛਾ,
ਕੱਟਾ ਹੋ ਗਿਆ
ਜਾ ਭਰਾਵਾ ਚੱਲ ਜਾ।
ਵੀਰ, ਰਫਲ ਲੈ ਕੇ ਬੜਾ ਚਗੜ ਬੰਦਾ ਹੀ ਇਹ ਇਹ ਬੜਾ ਮਾੜਾ ਬੰਦਾ ਹੀ। ਆਹੋ, ਹੁਣ ਗਾੜੀ ਚੰਗੀ ਆ, ਮੁੜ ਕੇ ਸੰਦ ਗਵਾਏ ਫਿਰ ਕਿੱਥੇ ਜਾਵਾਂਗੇ? ਲਾਗੇ ਰਹਿ ਮੇਰਾ ਵੀਰ ਬਣ ਕੇ। ਇਹਦੀ ਇਹ ਸ਼ੁਰੂ ਦੋ ਤਰ੍ਹਾਂ ਅੱਗੇ ਖੜੇ ਮੋਟਰ ਨੇ।
ਮੰਜਾ ਡਾਲਾ ਇੱਥੇ ਅਗਲਾ
ਇੱਕ ਵਪਾਰੀ ਦਾ ਮੁੰਡਾ ਹੀ ਬਾਹਰ,
ਜਾਂਦੇ ਸੌਦਾ ਕਰ ਦੇਣਾ ਸੀ,
ਵਪਾਰੀ ਬੰਦਾ, ਉਹਨੇ ਮਿੰਟ ਲਾਉਣੇ ਵਿੱਚ ਲੱਗਾ।
ਜਾਂਦੇ ਵੇਚ ਦੇਣਾ ਭੈਣ।
ਮੈਂ ਆਹ ਦਿਨ ਟੋਟਦੇ ਹੁੰਦੇ ਬੰਦੇ ਦੇ, ਬਾਰ੍ਹਵਾਂ ਮਹੀਨਾ ਜਿਹੜਾ ਹੁੰਦਾ ਨਾ, ਇਹ ਟੋਟਦਾ ਹੁੰਦਾ ਜਨਵਰੀ ਤੋਂ ਬਾਅਦ ਚ। ਫਿਰ ਛੱਬੀ ਵੇਖੋ ਚੜ੍ਹਦਾ ਆਪਣੇ ਦੇ ਕਿਹਦੇ ਕਿਹੋ ਜਿਹਾ।
ਤੋੜਤੀ ਹੂੰ।
ਅਗਲੇ ਮਹੀਨੇ ਵਾਧੂ ਸਾਈਆਂ ਆਪਣੇ। ਆਹ ਮਹੀਨਾ ਵਿਆਹ ਵੀ ਹੋਈ ਲੰਘੇ ਆ ਤੇ ਇਹ ਮਹੀਨੇ 'ਚ ਵਿਆਹ ਜ਼ਿਆਦੇ ਹੁੰਦੇ ਹਨਾ ਯਾਰ। ਜ਼ਿਆਦੇ ਕਿੱਦਾਂ ਹੁੰਦੇ? ਤੁਹਾਡਾ ਕਿਉਂ ਨਹੀਂ ਹੁੰਦਿਆ? ਵਿਆਹ ਜ਼ਿਆਦੇ ਹੁੰਦੇ, ਤੁਹਾਡਾ ਕਿਉਂ ਨਹੀਂ ਹੁੰਦਿਆ?
ਅਸੀਂ ਇਹ ਮਹੀਨੇ ਭਲਵਾਨ ਜੀ ਵੈਸੇ ਚਲੋ ਗੱਲ ਠੀਕ ਆ, ਇਹ ਮਹੀਨੇ ਅਸੀਂ ਕਰਾਉਣਾ ਨਹੀਂ ਆ,
ਆਹ ਤਿੰਨ ਬੰਦੇ ਛੜੇ ਹੀ ਮੇਰੇ ਲੱਗੇ, ਇੱਕ ਦੋ ਤੇ ਪਿੱਛੇ ਪਿੱਛੇ ਵੀ ਹੈਗਾ ਹੀ ਇੱਕ, ਪਿਛਲਾ ਵੀ ਦਿਖਾ ਦੇ। ਹਾਂਜੀ ਮਹਾਰਾਜ ਬਸ।
ਹਾਂਜੀ, ਕੀ ਕਰਨ ਦਾ ਜੀ?
ਇਹ ਮਹੀਨੇ ਨਹੀਂ ਕਰਾਉਣਾ ਸ਼ੁਕਰ ਜੀ, ਸ਼ਹੀਦੀ
ਉਮਰ ਹੀ ਕਿਹੜੀ ਹੋਈ
ਤੁਸੀਂ ਫਿਰ ਮੇਰੀ ਗੱਲ ਉਦੋਂ ਕਰਾਓ ਜਦੋਂ ਵਾਢੀਆਂ ਹੁੰਦੀਆਂ।
ਦੇ ਚੱਲਣ ਦੇ।
ਜਿਹੜਾ ਵਾਢੀਆਂ ਵਾਲਾ ਵਿਆਹ ਹੁੰਦਾ ਨਾ, ਉਹ ਭਲਾ ਕਿੱਦਾਂ ਹੁੰਦਾ? ਉਹ ਹੁੰਦਾ ਸੀ ਫਾਹ ਵੱਢਵਾਂ,
ਆਹੋ, ਛੇਤੀ ਛੇਤੀ
ਮਿੰਟੋ ਮਿੰਟੀ ਮਿਲਦੀ ਆ, ਧੱਕ ਦੋ ਬਸ, ਕਿਤੇ ਭਾਨੀ ਭੁੰਨੀ ਨਾ ਵੱਜ ਜੇ।
ਛੇਤੀ ਛੇਤੀ।
ਜੈ ਹੋ। ਇਕੱਠੇ ਇਕੱਠੇ ਵਿਆਹ ਕਰਾਉਣੇ ਇਕੱਠੇ।
ਮਹਾਰਾਜ ਨਾ ਨਾ ਕਹਿ ਗੋਪੀ, ਰੱਬ ਦੇ ਜੀ ਆ, ਨਾ ਕਹਿ ਇਹਨਾਂ ਨੂੰ ਕੁਛ।
ਆਸ਼ਾ ਨਾ
ਭਲਵਾਨ ਜੀ, ਮੇਰੀ ਆਲਰੇਡੀ ਹੈਗੀ ਆ ਸਾਲ ਕੁ।
ਹੂੰ ਸਾਲ ਕਿ
ਲੰਘਣ ਵਾਲੀ ਕਿ ਦੂਜੀ ਇਹ ਲੰਘ ਚੁੱਕੀ ਜਿਹੜੀ ਉਹ ਕਹਿਣ ਦਿਆ ਵਾ, ਸਾਲ ਹੋ ਗਿਆ ਵਾ।
ਬ- ਜੱਗੂ ਤੂੰ ਤੇਰੇ ਤੋਂ ਨਿੱਕਾ ਮੈਂ ਕਿੰਨਾ ਟਾਈਮ ਆ, ਚਾਰ ਸਾਲ।
ਆਹੋ, ਤੂੰ ਤੇ ਮੈਂ ਪਤਾ ਤੂੰ ਹੁਣੀ ਹੋਇਆ ਦੋ ਹਜ਼ਾਰ ਵੀਹ ਚ ਹੋਇਆ ਜਨਮ ਤੇਰਾ।
ਉਹ ਜਿਹਦਾ ਹੁਣ ਵਿਆਹ ਆਇਆ ਉਹ ਕਿਹੜੀ ਹੈ?
ਉਹ ਤੁਸੀਂ ਸਾਰੇ, ਮੈਂ ਤੈਨੂੰ ਮੇਰੀ ਗੱਲ ਸੁਣ, ਤੁਸੀਂ ਸਾਰੇ ਨਿੱਕੇ ਜੇ, ਮਈਏ ਵੱਡਾ, ਅਸੀਂ ਮਈਏ ਅਸੀਂ ਵੱਡੇ ਆ, ਤੁਸੀਂ ਸਾਰੇ ਨਿੱਕੇ ਜੇ। ਅਜੇ ਦੁੱਧ ਚੁੰਗਦੇ, ਨਿੱਪਲ ਨੁੱਪਲ ਛੱਡ ਆਉਂਦੇ ਜੀ ਘਰੇ ਹੀ ਤੁਸੀਂ।
ਉਹ ਭੋਨਾ ਜਿਹੜੀ ਹਸਨ ਫਿਲਮ ਚ ਕੁੜੀ ਆਈ, ਉਹ ਤੇ ਮੈਂ ਪਹਿਲਾ ਗਾਣਾ ਪਾ ਕਿਹੜਾ ਪੁਰਾਣਾ ਉਹ ਜਿਹੜਾ ਬਿੰਦਰ ਖੀਰ ਆਇਆ ਉਹਦਾ ਮੈਂ ਆੜੇ ਤੇ ਉਹਦਾ ਬਰਥਡੇ ਕਿੰਨਾ ਦਾ ਭਲਾ?
ਆ ਉਹ ਤੇ ਪੰਜਾਹ ਸਾਲਾਂ ਦੀ ਆ ਘੱਟੋ ਘੱਟ।
ਨੱਬੇ ਦਾ, ਨੱਬੇ ਦਾ ਹੀ।
ਨਾ ਉਹ ਵਿਆਹੀ ਗਈ, ਸ਼ੁਕਰ ਹੈ ਕਿਤੇ ਵਿਆਹੀ ਗਈ ਹੈ। ਉਹਦੇ ਨਾਲ ਤਾਂ ਸਦਕਾ ਰੱਖਿਆ।
ਹਾਂ,
ਕੀ ਨਾਂ ਸੀ ਰਾਜੇ ਉਹਦਾ?
ਨਹੀਂ, ਮੈਂ ਨਹੀਂ ਪਤਾ ਭਾਜੀ ਨੂੰ।
ਗੁਰਲੀਨ
ਉਹਦਾ ਗਾਣਾ
ਉਹ ਹਾਂ ਫਿਲਮ
ਚੋਪੜਾ,
ਆਇਆ ਟੇ
ਸ਼ਗਨ ਆ
ਗੁਰਲੀਨ ਚੋਪੜਾ।
ਉਹਦਾ ਉਹ ਉਹਦਾ ਗਾਣਾ ਆਇਆ ਸੀ ਪਹਿਲਾ ਫਸਟ ਗਾਣਾ, ਟੇਢੀ ਟੇਢੀ ਤੱਕਦੀ ਆਂ ਤੂੰ,
ਟੇਢੀ ਟੇਢੀ ਤੱਕਦੀ ਏ ਤੂੰ। ਬਿੱਟੀ ਤੇ ਨਹੀਂ?
ਇਹ ਸਾਡੀ ਗਲੀ ਸਰਕਾਰੀ ਏ, ਸਾਨੂੰ ਰੋਕ ਨਹੀਂ ਸਕਦੀ
ਉਹ ਬਿੰਦਰ ਖੀਰ ਦੇ ਗਾਣੇ ਚ ਆਈ ਸੀ।
ਬਿੱਟੀ।
ਤੂੰ।
ਬੇ ਬੇਟੀ ਉਹ ਬਿੰਦਰ ਖੀਰ ਦੇ ਗਾਣੇ ਚ ਆਈ ਸੀ ਮਾਡਲ।
ਨਹੀਂ ਨਹੀਂ, ਉਹ ਮਾਡਲ ਜਿਹੜੀ ਹਸ਼ਰ ਫਿਲਮ 'ਚ ਨਹੀਂ ਆਈ, ਉਹਦਾ ਵਿਆਹ ਹੋਇਆ ਨਾ, ਉਹਨੂੰ ਦੋ ਤਿੰਨ ਦਿਨ ਹੋ ਗਏ ਆ।
ਆਹੋ,
ਅੱਛਾ ਅੱਛਾ।
ਅੱਛਾ, ਸ਼ਗਨ ਸ਼ਗਨ ਵਿਆਹੀ ਗਈ ਨਾ।
ਤੇ ਉਹਦੀ ਉਹਦਾ ਉਹਦਾ ਭਲਾ ਕੀ ਲਿਖਿਆ ਵੀ ਉਹਨੇ ਅ, ਆਪਦੀ ਜਿੱਦਾਂ I D ਦੇ ਉੱਤੇ ਲਿਖਿਆ ਵਾ, ਡੇਟ ਆਫ ਬਰਥ ਆਪਦੀ ਨੱਬੇ ਦੀ ਲਿਖੀ ਆ, ਤੋ ਕਿਸੇ ਨੇ ਬਣਾ ਕੇ ਪਾਇਆ ਸੀ, ਕਹਿੰਦਾ ਵੀ ਉੱਨੀ ਸੌ ਨੱਬੇ ਦੀ ਆ ਤੇ ਉਹ ਨੜਿਨਵੇਂ 'ਚ ਤੇ Song ਆਇਆ ਸੀ, ਉੱਨੀ ਸੌ ਨੱਬੇ ਤੇ ਨੜਿਨਵੇਂ ਸੱਤਾਂ ਅੱਠਾਂ ਸਾਲਾਂ ਦੀ ਨੇ Song ਕਰਤਾ ਸੀ। ਲੋਕੀ ਭਰਾਵਾ ਇੱਕ ਮਿੰਟ 'ਚ ਕੱਢ ਲੈਂਦੇ ਸਾਰਾ ਕੁਝ ਨਾ।
ਬਿਲਕੁਲ ਹਿਸਾਬ ਕਿਤਾਬ ਲਾ ਲੈਂਦੇ।
ਹਜੇ ਦੇਖਿਆ ਨਹੀਂ ਕਪੂਰਥਲਾ, ਆਪਾਂ ਤਾਂ ਪਹਿਲੇ ਘੁੰਮਾਂਗੇ ਹਜੇ ਘਰਾਂ ਦਾ ਆਉਣਾ ਜਦੋਂ ਭਰ ਕੇ ਨਹੀਂ ਹੋਵੇ।
ਉਧਰ ਸ਼ਾਹ ਹਰਬੰਸ ਸਿੰਘ ਜੀ ਇੰਟਰਨੈਸ਼ਨਲ ਸਕੂਲ ਇੰਸਟੀਚਿਊਟ ਵਾਲੇ ਸਾਡੇ ਵੀਰ ਜੋ ਮੌਜੂਦਾ ਚੇਅਰਮੈਨ ਨੇ। ਟੀਮ ਤਿਆਰ ਹੁੰਦੀ ਹੈ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ। ਉਹ ਫਰੰਦੀਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਗਿਰੀਆਂ ਪੀਓ, ਗਿਰੀਆਂ ਮੈਂ ਜਿੱਥੋਂ ਮਰਜ਼ੀ ਤੁਹਾਨੂੰ ਪੈਦਾ ਕਰਕੇ ਦਵਾਂ, ਮਿਹਨਤ ਲਾਓ, ਗਿਰੀਆਂ ਪੀਓ, ਨਜ਼ਾਰੇ ਲਓ।
ਹਾਂਜੀ। ਸਹੀ ਹੈ।
ਨਹੀਂ ਤਾਂ ਬਹੁ ਲੋਕਾਂ ਨੇ ਅਕੈਡਮੀਆਂ ਬਣਾਈਆਂ, ਜਿੱਦਾਂ ਮਰਜ਼ੀ ਲੋਕੀ ਤੇ ਪੈਸੇ ਲੈਂਦੇ ਆ ਪਲੇਅਰਾਂ ਤੋਂ, ਕੌਣ ਕਿਸੇ ਦਾ ਫ੍ਰੀ ਕਰਦਾ ਸਾਰਾ ਕੁਛ, ਠੀਕ ਆ।
ਸਹੀ ਹੈ। ਬਿਲਕੁਲ।
ਮੈਂ ਮੈਂ ਚਲੋ ਜਿੱਦਾਂ ਮਰਜ਼ੀ, ਚਲੋ ਜੇ ਪੈਸੇ ਵੀ ਕੋਈ ਲੈਂਦਾ ਨਾ, ਚੰਗੀ ਸਿਹਤ ਤੇ ਦੇਣ ਦਿਆ ਨਾ, ਜੇ ਪੈਸੇ ਵੀ ਲੈਣ ਦਿਆ ਸਿਹਤ ਤੇ ਚੰਗੀ ਦੇਣ ਦਿਆ।
ਸਹੀ ਹੈ। ਆਹੋ, ਗਾਈਡਲਾਈਨ ਤੇ ਚੰਗੀ ਆ।
ਹੁਣ ਆਪਣੇ ਉੱਥੇ ਸਾਰਾ ਸਾਰਾ ਕੁਝ ਫ੍ਰੀ ਆ। ਲਾ ਲਓ ਹਿਸਾਬ ਕਿ ਰਗੜਾ ਬਿਨ ਨਾਗਾ ਪੀ ਕੇ ਜਾਓ, ਜਿੱਦਾਂ ਮਰਜ਼ੀ, ਭਾਵੇਂ ਕਿੱਲੋ ਗਿਰੀਆਂ ਲੱਗ ਜਾਣ, ਦੋ ਕਿੱਲੋ ਲੱਗ ਜਾਣ, ਤੁਹਾਨੂੰ ਕਿਸੇ ਨੂੰ ਕੋਈ ਚੱਕਰ ਨਹੀਂ।
ਹੂੰ। ਸਹੀ ਹੈ।
ਬਸ ਖੰਡ ਲੱਗ ਜੇ, ਜਿੰਨਾ ਮਰਜ਼ੀ ਲੱਗ ਜੇ ਕੋਈ, ਬਸ ਚੱਲੀ ਜਾਂਦਾ ਕੰਮ ਬਾਬੇ ਦੀ ਮਿਹਰ।
ਹੂੰ। ਤੇ ਕਿਲੋ ਗਿਰੀਆਂ ਪੀਊਗਾ ਦੋ ਚੌਂ ਦਿਨਾਂ ਦੇ ਵਿੱਚ, ਫੇਰ ਹੀ ਕਿਸੇ ਦੇ ਮੁੱਕੀਆਂ ਮਾਰੂਗਾ।
ਮੈਂ ਨਾ ਤੈਨੂੰ ਗੱਲ ਦੱਸਾਂ ਵੀ ਅਹ ਦਿਨੇ ਬੰਦ ਮੁੰਡੇ ਹੁੰਦੇ ਆ ਵੀਹ ਕੁ ਜਾਣੇ ਮਿਹਨਤ ਕਰਨ ਵਾਲੇ, ਵੀਹ ਜਾਣੇ ਦਿਨੇ, ਮੈਨੂੰ ਯਾਦ ਹਰ ਗਏ ਆ ਉਹ ਰਾਜੇ ਹੋਣੀ।
ਭਾਜੀ ਕੀ ਬਣਾ ਮੈਂ
ਤੇ ਮੇਰੇ ਹਿਸਾਬ ਨਾਲ ਸੱਤਰ ਹੋ ਜਾਂਦੇ ਘੱਟੋ ਘੱਟ, ਤੇ
ਹੂੰ।
ਸ਼ਾਮਾਂ ਨੂੰ ਤੇ ਬਾਹਲੇ ਜਾਣੇ ਮਜ਼੍ਹਬੀ ਸਿੰਘਾਂ ਦੇ ਬੱਚੇ ਜ਼ਿਆਦੇ ਆ।
ਅੱਛਾ। ਖੇਡਣ ਵਾਲੇ ਵੀ ਕਬੱਡੀ ਖੇਡਦਾ ਮਾੜੇ ਘਰ ਦਾ, ਤਗੜੇ ਘਰ ਦਾ ਕੌਣ ਖੇਡਦਾ?
ਹਾਂ, ਨਹੀਂ ਨਹੀਂ, ਮਜ਼੍ਹਬੀ ਸਿੰਘਾਂ ਦੇ ਬੱਚੇ ਇੱਦਾਂ ਨਾ, ਹੁਣ ਤੁਹਾਨੂੰ ਪਤਾ ਵੀ ਆਪਣਾ ਥੋੜ੍ਹਾ ਜਿਹਾ ਸਿਸਟਮ ਇਹ ਹੋ ਗਿਆ ਕਿ ਬੱਚੇ ਜ਼ਿਆਦਾ ਬਾਹਰ ਬੂਹਰ ਚਲ ਗਏ ਆ, ਆਪਣਾ ਭਚੰਗੀ ਵੀ ਸਾਰਿਆਂ ਦਾ ਇੱਕ ਇੱਕ ਹੋ ਗਿਆ।
ਕੋਈ ਕੋਈ ਖੇਡਦਾ। ਹੂੰ। ਸਹੀ ਹੈ।
ਇਹ ਜ਼ਿਆਦਾ ਸਿਉਂਕ ਲੱਗ ਗਈ ਆਪਾਂ ਨੂੰ, ਆਹ ਚੀਜ਼ ਹੋ ਗਿਆ, ਗਲਤ ਹੋ ਗਿਆ ਕੰਮ।
ਹੂੰ। ਬਿਲਕੁਲ।
ਹੂੰ। ਆਹ ਏਕਮ ਜਦੋਂ ਦਾ ਉੱਠਿਆ ਨਾ ਦੂਜਾ ਮਰਾ, ਇਹਨੂੰ ਬੜਾ ਪਿਆਰ ਦਿੱਤਾ ਲੋਕਾਂ ਨੇ, ਮਜ਼੍ਹਬੀ ਸਿੱਖਾਂ ਨੇ ਵੀ ਲਾ ਲਓ ਹਿਸਾਬ ਵੀ ਇੰਨਾ ਜ਼ਿਆਦਾ ਪਿਆਰ ਦਿੱਤਾ ਨਾ ਇਹਨਾਂ ਵੀ ਜ਼ਿਆਦਾ ਹੀ ਜ਼ਿਆਦਾ ਹੀ ਦਿੱਤਾ ਇਹਨੂੰ ਪਿਆਰ।
ਹਾਂ। ਸਹੀ ਆ। ਹਾਂਜੀ। ਨਹੀਂ, ਵੇਖਣ ਨੂੰ ਮਿਲਦਾ ਆ ਕੇ ਰੋਜ਼।
ਤੇ ਇਹਨਾਂ ਦੇ ਨਾਲ ਨਾ ਫਿਰ ਇਹਨਾਂ ਦੇ ਬੱਚੇ ਇੰਨੇ ਜ਼ਿਆਦਾ ਖੇਡਣ ਆਉਂਦੇ, ਕੋਈ ਹਿਸਾਬ ਨਹੀਂ ਇਹਨੂੰ ਵੇਖ ਕੇ।
ਹੂੰ।
ਹਾਂ, ਬਾਹਲੇ ਜ਼ਿਆਦਾ ਆਉਂਦੇ ਬੱਚੇ ਖੇਡਣ।
ਨਹੀਂ, ਤਗੜਾ ਵੀ ਆ ਭਲਵਾਨ ਜੀ, ਫੁੱਲ ਕੀਤਾ ਤੁਸੀਂ ਭਾਵੇਂ ਜਿੱਦਾਂ ਮਰਜ਼ੀ ਆ ਨਾ।
ਹਾਂ, ਨਹੀਂ ਚਲੋ ਪਰਮਾਤਮਾ ਉਹ ਤੇ ਆਪਾਂ ਕੌਣ ਹੁੰਦੇ ਜੀ, ਉਹ ਤੇ ਕਰਨ ਵਾਲਾ ਪਰਮਾਤਮਾ, ਕਰਨ ਵਾਲਾ ਤਗੜਾ।
ਬੰਦਾ ਵੀ ਗਾੜੀਆਂ ਘੇਰ ਘੇਰ ਫੜਦਾ ਵਾ।
ਆਪਾਂ ਤੇ ਵਿਧ ਬਣਦੀ ਆ, ਆਪਾਂ ਵਿਧ ਬਣੀ ਆ, ਬਾਕੀ ਉਹਦੀ ਮਿਹਨਤ ਨੇ ਰੰਗ ਲਿਆਂਦਾ, ਉਹਦੇ ਮਾਂ ਪਿਓ ਦੀ ਭਗਤੀ ਹੋਊਗੀ, ਤਗੜਾ ਹੋਇਆ।
ਬਸ ਸਹੀ ਹੈ।
ਤੇ ਆਪਾਂ ਆਪਾਂ ਕੌਣ ਹੁੰਦੇ ਆ, ਆਪਾਂ ਤੇ ਚਲੋ ਉਹਨੂੰ ਕਿਹਾ ਵੀ ਆ ਜਾ ਖੇਡ।
ਨਿਮਰਤਾ ਵੀ ਹੈਗੀ ਉਹ 'ਚ।
ਹਾਂ, ਨਹੀਂ ਬਲਾ ਅਸਲ 'ਚ ਵੀਰੇ ਕਬੱਡੀ ਕੀ ਆ, ਸਪੋਰਟਸ ਹੈਗੀ ਨਿਮਰਤਾ। ਆ ਆਕੜ ਤੇ ਉਹ ਕਰਦਾ ਜਦੋਂ ਮਰ ਜਾਂਦਾ ਕੋਈ।
ਸਹੀ ਹੈ।
ਜੀਂਦਾ ਬੰਦਾ ਜੇ ਆਕੜ ਕਰੂਗਾ ਤੇ ਉਹਦਾ ਕੀ ਫਾਇਦਾ?
ਹੂੰ।
ਮਰਿਆ ਬੰਦਾ ਆਕੜ ਕਰਦਾ ਨਾ, ਮੜੇ ਮਰੇ ਨੇ ਕਿਸੇ ਬੰਨੇ ਨਹੀਂ ਮੁੜਨਾ, ਉਹਦੀ ਆਕੜ ਆ।
ਸਹੀ ਗੱਲ ਆ। ਸਹੀ ਹੈ।
ਜੀਂਦੇ ਦੀ ਕਾਹਦੀ ਆਕੜ ਆ? ਜੇ ਜੀਂਦਾ ਵੀ ਆਕੜ ਕਰੀ ਜਾਵੇ ਤੇ ਫਿਰ ਉਹ ਮਰਿਆ ਬਰਾਬਰ ਹੀ ਆ।
ਹੂੰ। ਬਿਲਕੁਲ।
ਹਾਂ, ਜਿਹੜੀ ਲੰਮੀ ਆ, ਮਤਲਬ ਪਲੇਅਰ ਆ ਨਾ ਜਿਹੜਾ ਪਲੇਅਰ ਬੰਦਾ,
ਹੂੰ।
ਜਿੰਨੇ ਰੋਜ਼ ਠੋਕਰਾਂ ਖਾਧੀਆਂ, ਰੋਜ਼ ਇੱਕੋ ਕੰਮ ਕਰੀ ਜਾਣਾ, ਇੱਕੋ ਕੰਮ, ਇੱਕੋ ਡੰਡ ਮਾਰੀ ਜਾਣੇ, ਬੈਠਕਾਂ ਮਾਰੀ ਜਾਣੀਆਂ, ਮਿਹਨਤ ਲਾਈ ਜਾਣੀ, ਇੱਕੋ ਕੰਮ।
ਹਾਂਜੀ।
ਮੱਲ ਤੇ ਅੱਲ ਇਹ ਸੁੱਤਿਆਂ ਵਾਧੇ ਆ।
ਸਹੀ ਹੈ।
ਮਿਹਨਤ ਭਲਵਾਨ ਦਾ ਤੇ ਇਹ ਮੋਟਿਵ ਚਾਹੀਦਾ, ਮਿਹਨਤ ਲਾਈ ਆ, ਜਿਹੜਾ ਤੜਕੇ ਚਾਰ ਵਜੇ ਉੱਠ ਪਿਆ ਨਾ, ਇੱਕ ਇੱਕ ਬੰਦਾ ਚਾਰ ਵਜੇ ਉੱਠ ਕੇ ਮਿਹਨਤ ਕਰਨ ਦਿਆ, ਇੱਕ ਨੌ ਵਜੇ ਉੱਠ ਕੇ ਕਰਨ ਦਿਆ। ਚਾਰ ਵਜੇ ਵਾਲਾ ਤਕੜੇ ਹੋਊਗਾ, ਨੌ ਵਜੇ ਵਾਲੇ ਨਹੀਂ ਹੋਣਾ।
ਨਿਤਨੇਮ ਆ।
ਭਲਾ ਕਿਉਂ?
ਹਾਂਜੀ।
ਹੁਣ ਜਿਹੜਾ ਚਾਰ ਵਜੇ ਵਾਲਾ ਵਾ, ਚਾਰ ਵਾਲੇ ਜਿਹਦਾ ਜਿਹੜਾ ਖਾਣ ਦਾ ਸਿਸਟਮ ਹੈ ਉਹ ਸਟੂਲ ਬਣ ਜਾਣਾ ਵਧੀਆ। ਹੁਣ ਚਾਰ
ਬਿਲਕੁਲ।
ਮੈਂ ਕਿਹਾ ਤੁਰ ਪਏ ਤੇ ਤੁਰਨਾ ਜੇ।
ਵਜੇ ਉੱਠਿਆ, ਚਾਰ ਵਜੇ ਉੱਠ ਕੇ ਲਾ ਲਓ ਹਿਸਾਬ, ਉਹਨੇ ਮਿਹਨਤ ਕੀਤੀ ਤੇ ਛੇ ਛੇ ਸਾਢੇ ਛੇ ਵਜੇ ਨੂੰ ਰਗੜਾ ਰੂੜਾ ਪੀ ਕੇ ਉਹ ਰੈਡੀ ਹੋ ਜਾਊਗਾ।
ਬਿਲਕੁਲ।
ਠੀਕ ਹੈ, ਸਾਰਾ ਕੁਝ ਕਰਕੇ ਉਹਨੇ ਦੋ ਘੰਟੇ ਉਹਦੇ ਵਾਸਤੇ ਰਗੜਿਆ ਤੇ ਪਚਣ ਲਈ ਜ਼ਰੂਰੀ ਹੈ।
ਹੂੰ। ਹੂੰ।
ਸਾਢੇ ਨੌ ਦਸ ਵਜੇ ਉਹਨੇ ਰੋਟੀ ਖਾ ਲੈਣੀ ਹੈ।
ਰੋਟੀ ਖਾ।
ਕੋਈ ਵੀ ਗੱਫਾ ਪਾਣੀ ਉਹਨੇ ਛਕਣਾ ਤੜਕੇ ਤੁੜਕੇ ਵਾਲਾ। ਅਸਲੀ ਭਲਵਾਨ ਦੀ ਪਰਿਭਾਸ਼ਾ ਜਿਹੜੀ ਉਹ ਬੜੀ ਲੰਮੀ ਆ।
ਹਾਂਜੀ।
ਜਿਹੜਾ ਨੈਚੁਰਲੀ ਭਲਵਾਨ ਬਣਾਉਣਾ ਨਾ, ਉਹ ਇੱਕ ਬੰਦੇ ਦੀ ਤੇ ਪ੍ਰੋਪਰ ਡਿਊਟੀ ਆ ਬੰਦੇ ਤੇ।
ਬਿਲਕੁਲ।
ਉਹ ਲਾ ਲਓ ਕਿ ਦਸ ਵਜੇ ਉਹਨੇ ਫੁਲਕਾ ਛਕ ਲਿਆ, ਰੋਟੀ ਪਾਣੀ, ਗਿਆਰਾਂ ਬਾਰਾਂ ਵਜੇ ਉਹਨੂੰ ਫਰੂਟ ਦਓ ਥੋੜ੍ਹਾ ਬਹੁਤਾ ਹਲਕਾ ਫੁਲਕਾ ਫਰੂਟ ਫਰਾਟ ਖਾ ਲੇ।
ਹੂੰ ਹੂੰ। ਹਾਂਜੀ।
ਉਸ ਤੋਂ ਬਾਅਦ 'ਚ ਉਹਨੂੰ ਜਿਸ ਤਰ੍ਹਾਂ ਹੁਣ ਸਿਆਲ ਦੇ ਦਿਨ ਆ, ਉਹਨੂੰ ਮੰਨ ਕੇ ਸੈੱਟ ਸੁੱਟ ਹੁੰਦੇ ਨੂੰ ਮੰਨ ਕੇ ਚੱਲੋ ਕਿ ਉਹ ਹਲਕਾ ਫੁਲਕਾ ਖਾਧਾ ਅਤੇ ਸਾਢੇ ਕੁ ਤਿੰਨ ਵਜੇ ਨੂੰ ਫਿਰ ਕੱਢ ਲਓ ਅਖਾੜੇ ਨੂੰ ਵੀ ਜ਼ਿਆਦਾ ਜਵਾਨਾ ਹੋ ਜਾ ਸਿੱਧਾ, ਬਸ ਫਿਰ ਜਾ ਕੇ ਉਹਦਾ ਚੱਕਰ ਰਲਣੇ ਆ।
ਠੀਕ।
ਹੁਣ ਜੇ ਇੱਕ ਦਸ ਵਜੇ ਉੱਠ ਕੇ ਉਹ ਤੋਂ ਨਾ ਖੁਰਾਕ ਖਾਧੀ ਜਾਣੀ ਆ, ਨਾ ਮਿਹਨਤ ਲੱਗਣੀ ਆ, ਕੁਝ ਵੀ ਨਹੀਂ ਹੋਣਾ। ਅਤੇ ਉਹ ਫਿਰ ਰਾਤ ਨੂੰ ਜਿਹੜਾ ਬੰਦਾ, ਰਾਤ ਵਾਲੀ ਗੱਲ ਸੁਣ ਲਓ, ਉਹ ਫਿਰ ਤਿੰਨ ਵਜੇ ਫਿਰ ਮਿਹਨਤ ਲਾਉਣ ਲੱਗ ਪਿਆ।
ਮਿਹਨਤ ਤੇ ਲੱਗਣੀ।
ਫਿਰ ਉਹਨੇ ਉਹੀ ਕੰਮ ਕੀਤਾ ਜਿਹੜਾ ਨੌ ਨੌ ਸਾਢੇ ਨੌ ਵਜੇ ਤੱਕ ਰੋਟੀ ਪਾਣੀ ਖਾ ਕੇ ਦਸ ਵਜੇ ਨੂੰ ਉਹ ਸੌਂ ਗਿਆ ਹੋਵੇ, ਸੁੱਤਾ ਹੋਵੇ।
ਸਿਆਲ ਸਿਆਲ ਚ ਭਲਵਾਨ ਜੀ ਬਦਾਮ ਜ਼ਰੂਰੀ ਆ, ਆਂਦੇ ਨਾ ਵੀ ਜੋੜ ਜੋੜ ਫੜਦਾ ਥੋੜਾ ਜਿਹਾ।
ਭਲਵਾਨ ਜੀ ਬਦਾਮ ਨਹੀਂ, ਬਦਾਮ ਹਰ ਸਿਆਲ ਜਿਹੜਾ ਬੰਦਾ ਮਿਹਨਤ ਕਰਦਾ ਨਾ, ਅਸਲ 'ਚ ਦ- ਬਦਾਮਾਂ ਦਾ ਪਤਾ ਉਦੋਂ ਲੱਗਦਾ ਜਦੋਂ ਬੰਦਾ ਨੈਚੁਰਲੀ ਹੈ।
ਹਾਂਜੀ। ਨੈਚੁਰਲੀ ਆ।
ਬਦਾਮ ਉਹ ਬੰਦੇ ਨੂੰ ਚਾਹੀਦਾ ਜਿਹੜਾ ਨੈਚੁਰਲੀ ਬੰਦਾ, ਚਲੋ ਜਿਹੜੇ ਸਾਰੇ ਪੀ ਜਾਣ ਬਦਾਮ ਤੇ ਵਿਗਾੜਦੇ ਨਹੀਂ ਕੁਝ, ਪਰ ਇਹ ਬਦਾਮ ਤਾਂ ਪੀਣ ਦਾ ਸਵਾਦ ਆਉਂਦਾ ਜਦੋਂ ਮਿਹਨਤ ਆਪਣੀਆਂ ਅੰਦਰਾਂ ਟੁੱਟੀਆਂ।
ਵਿਗਾੜਦੇ ਨਹੀਂ। ਹਾਂ।
ਆਪਾਂ ਹੁਣ ਤੇ ਹੁਣ ਤੇ ਹਵਾ ਹੀ ਇਹੋ ਜਿਹੀ ਚੱਲ ਗਈ ਆ। ਜਦੋਂ ਅਸੀਂ ਪੁਰਾਣੇ ਪੁਰਾਣੇ ਜਦੋਂ ਨਵੇਂ ਨਵੇਂ ਅਸੀਂ ਲੱਗੇ ਹਾਂ ਨਾ ਖੇਡਣ, ਦੋ ਹਜ਼ਾਰ ਪੰਜ ਦੀਆਂ ਗੱਲਾਂ, ਤਿੰਨ ਦੀਆਂ ਗੱਲਾਂ, ਜਦੋਂ ਅਸੀਂ ਅਖਾੜੇ ਜਾਂਦੇ ਹੁੰਦੇ ਹਾਂ ਤੇ ਭਲਵਾਨ ਭਲਵਾਨ ਵੱਡੇ ਸੀਨੀਅਰ ਸਾਡੇ ਤੋਂ ਕਹਿੰਦੇ ਹੁੰਦੇ ਸੀ ਵੀ ਮੂੰਹ ਵੀ ਨਹੀਂ ਗਿੱਲਾ ਕਰਨਾ, ਮੂੰਹ ਗਿੱਲਾ ਕਰੋ, ਅੰਦਰ ਥੁੱਕ ਜਿਹਾ ਗਿੱਲਾ ਕਰ ਲਓ, ਪਾਣੀ ਦੀ ਘੁੱਟ ਨਹੀਂ ਪੀਣੀ, ਮਿਹਨਤ ਲਾਓ ਲਗਾਤਾਰ, ਪਾਣੀ ਦੀ ਘੁੱਟ ਨਹੀਂ ਪੀਣੀ।
ਹਾਂਜੀ। ਅੱਛਾ ਜੀ। ਬਸ ਮਿਹਨਤ ਲਗਾਤਾਰ ਲਾਉਣੀ।
ਤੇ ਹੁਣ ਤੇ ਆਪਾਂ ਜਿੰਮਾਂ 'ਚ ਜਾਂਦੇ ਹਾਂ, ਸ਼ੇਕਰ ਰੱਖੇ ਆ ਵੀ ਪਾਣੀ ਦੇ ਭਰ ਭਰ ਕੇ ਵਿੱਚੇ ਪੀ ਜਾਂਦੇ, ਵਿੱਚੇ ਲਾਈ ਜਾਂਦੇ ਆ।
ਸਹੀ ਹੈ।
ਕੋਈ ਆਪਣਾ ਹੈਗਾ ਹੀ ਨਹੀਂ ਆ ਸਿਸਟਮ ਹੈਗਾ, ਰੂਲ ਹੀ ਨਹੀਂ ਹੈਗਾ ਕੋਈ ਆਪਣਾ। ਉਦੋਂ ਤੇ ਭਲਵਾਨ ਇੱਦਾਂ ਦੇ ਹੁੰਦੇ ਸੀ, ਕਹਿੰਦੇ ਵੀ ਇੱਕ ਦੂਜੇ ਨੂੰ ਕਹਿਣਾ ਭਲਵਾਨ ਜੀ ਇਹਨੇ ਪਾਣੀ ਪੀ ਲਿਆ ਈ, ਇਹਨੇ ਪਾਣੀ ਪੀ ਲਿਆ ਈ, ਇੱਦਾਂ ਕਰਦੇ ਹੁੰਦੇ ਉਦੋਂ ਵੀ ਇਹਨੇ ਪਾਣੀ ਪੀ ਲਿਆ ਈ ਫਲਾਣੇ ਬੰਦੇ ਨੇ।
ਠੀਕ ਆ।
ਉਹ ਫਿਰ ਜਦੋਂ ਪਾਣੀ ਕਈ ਵਾਰ ਇੱਦਾਂ ਦਾ ਕਈ ਅਸੀਂ ਜਦੋਂ ਇੰਨੀ ਜ਼ਿਆਦਾ ਮਿਹਨਤ ਲਾਉਣੀ ਤੇ ਜੇ ਕਿਤੇ ਨਾ ਗਲਾਸ ਇੱਦਾਂ ਹੁੰਦਾ ਵੀ ਕਿਤੇ ਗਲਾਸ ਮਿਲ ਜਾਵੇ ਰਗੜੇ ਦਾ, ਜਿਸ ਤਰ੍ਹਾਂ ਕੋਲਿਆਂ 'ਤੇ ਨਹੀਂ ਪੈਂਦਾ ਪਾਣੀ, ਸੜਦੇ ਨਹੀਂ, ਸੀ ਸੀ ਹੁੰਦੀ ਹੈ।
ਹਾਂਜੀ। ਬਿਲਕੁਲ।
ਜਦੋਂ ਫਿਰ ਅੰਦਰ ਜਾਂਦਾ ਤਾਂ ਐਂ ਕੁੜੀਆ ਲੰਘਦਾ ਨਾ ਐਂ ਨੂੰ ਨਾਲੀ ਅੰਦਰ ਨੂੰ ਠਾਹ ਨੂੰ, ਸਾੜ ਪਾਉਂਦਾ ਹੀ ਜਾਂਦਾ ਇਹ ਵੀ ਅੰਦਰ ਮਿਹਨਤ ਲੱਗੀ ਹੈ।
ਸਰੀਰ ਨੇ ਤੇ ਫਿਰ ਤਗੜੇ ਹੋਣਾ ਹੀ ਆ।
ਉਹ ਉਹ ਹੁੰਦੀ ਮਿਹਨਤ, ਉਹ ਫਿਰ ਤਕੜਾ ਹੁੰਦਾ ਬੰਦਾ।
ਹੂੰ।
ਵੀ ਅੰਦਰ ਅੱਗ ਲੱਗੀ ਹੋਏ ਤੇ ਫਿਰ ਉਹਨੇ ਜਾ ਕੇ ਜਦੋਂ ਅੱਗ ਮ- ਬੁਝਾਉਣੀ ਹੈ ਤੇ ਫਿਰ ਉਹਨੇ ਤਕੜਾ ਕਰਨਾ।
ਹੂੰ। ਮਤਲਬ ਬਾਰਾਂ ਮਹੀਨੇ ਬਦਾਮ ਪੀ ਸਕਦੇ ਆਪਾਂ।
ਹੁਣ ਤੇ ਹੁਣ ਪਤਾ ਹੀ ਨਹੀਂ ਲੱਗਦਾ ਕਿਸੇ ਨੂੰ ਨਾ। ਹੁਣ ਭਲਾ ਕੀ ਕਰਦੇ, ਅੰਦਰ ਨਹੀਂ ਬਣਾਉਂਦੇ, ਹੁਣ ਆਪਾਂ ਬਣਾਉਣੇ ਮਸਲ।
ਆਹੋ।
ਅੱਗੇ ਪਲੇਅਰ ਬਣਾਉਂਦੇ ਸੀ ਅੰਦਰ। ਜਿਹੜੇ ਪਲੇਅਰ ਦਾ ਹੁਣ ਵੇਖ ਸੋਨਾ ਹੁੰਦਾ, ਸੋਨਾ ਕਿੱਲੋਆਂ ਚ ਹੁੰਦਾ, ਸੋਨਾ ਤੇ ਹੁੰਦਾ ਮਾਸੇ ਤੋਲਿਆਂ ਚ।
ਸਹੀ ਗੱਲ।
ਬੰਦਾ ਬਣੇ ਸੋਨਾ। ਸੋਨਾ ਕਿੱਦਾਂ ਬੰਦਾ ਕੱਢ ਕੱਢ ਕੇ, ਇੱਥੇ ਕੱਢਦਾ ਨਹੀਂ ਕੋਈ।
ਸਹੀ।
ਜਿੰਨਾ ਚਿਰ ਨਿੱਕਾ ਬੱਚਾ ਉਸਤਾਦ ਦੀ ਉਸਤਾਦ ਦੇ ਕਹਿਣੇ 'ਚ ਨਾ ਰਹੂਗਾ, ਓਨਾ ਚਿਰ ਉਹ ਪਲੇਅਰ ਨਹੀਂ ਬਣ ਪਲੇਅਰ ਬਣ ਜਾਊਗਾ। ਉਹ ਲੋਕ ਜਿਹੜਾ ਉਹ ਭਲਾ ਕੀ ਚੱਕਰ, ਜਿਹੜਾ ਲੋਕਾਂ ਦੀ ਨਿਗਾਹ 'ਚ ਸਪੂਰਨ ਹੋਵੇ, ਦੋ ਦਹਾਕੇ ਖੇਡ ਕੇ ਲੋਕਾਂ ਦੀ ਨਿਗਾਹ 'ਚ ਪਲੇਅਰ ਬਣ ਕੇ ਜਾਵੇ ਫੇਰ ਆ।
ਅਦਬ ਨਹੀਂ ਆਉਣਾ। ਹੂੰ।
ਹੁਣ ਪੰਜ ਸੱਤ ਸਾਲ ਤੇ ਜਵਾਨੀ ਭੇਡ ਤੇ ਵੀ ਆ ਜਾਂਦੀ ਹੈ, ਉਹ ਜਵਾਨੀ ਨਹੀਂ ਆ।
ਸਹੀ ਗੱਲ।
ਦੋ ਦਹਾਕੇ ਖੇਡ ਕੇ ਜਾਵੇ ਬੰਦਾ, ਛਾਪ ਛੱਡ ਕੇ ਜਾਵੇ ਚੰਗੀ।
ਸਹੀ ਆ।
ਜੇ ਉਹਨੂੰ ਬਾਅਦ ਚ ਦੁਨੀਆ ਮਿਲੇ, ਪਲੇਅਰ ਨੂੰ ਮਿਲੇ ਤੇ ਪਲੇਅਰ ਉਦਾਂ ਦਾ ਹੀ ਹੋਵੇ, ਰੰਗ ਉਦਾਂ ਦਾ ਹੋਵੇ, ਚਿਹਰਾ ਉਹਦਾ ਉਦਾਂ ਦਾ ਹੋਵੇ।
ਸਹੀ ਆ। ਇਹ ਰਾਣਾ ਵਾਂਝੇ ਨਾਲ ਜ਼ਿਕਰ ਵੀ ਕਰਦਾ ਤੁਹਾਡਾ।
ਇੱਥੇ ਕੀ ਕਰਦੇ ਆ, ਦਸ ਦਿਨ ਦਸ ਦਿਨ ਛੱਡ ਦਿੰਦੇ ਸਾਰਾ ਕੁਝ ਤੇ ਉਹ ਪਲੇਅਰ ਪਛਾਣਿਆ ਨਹੀਂ ਜਾਂਦਾ।
ਹੂੰ।
ਉਹ ਕਮੈਂਟਰੀ ਵਾਲੇ ਤੋਂ ਨਹੀਂ ਪਛਾਣਿਆ ਜਾਂਦਾ ਵੀ ਪਲੇਅਰ ਕੌਣ ਹੈ। ਪਲੇ ਪਲੇਅਰ ਦੀ ਪਰਿਭਾਸ਼ਾ ਬੜੀ ਤਗੜੀ ਆ।
ਸਹੀ।
ਜਿਹੜੇ ਅਸਲੀ ਪਲੇਅਰ ਹੁੰਦੇ ਨਾ, ਇੱਕ ਪਲੇਅਰ ਹੀ, ਮੈਨੂੰ ਨਾਂ ਦਾ ਨਹੀਂ ਪਤਾ ਹੁਣ, ਉਹ ਪਲੇਅਰ ਹੀ, ਮੈਂ ਅੱਗੇ ਬੜੀ ਵਾਰਾਂ ਗੱਲਾਂ ਕੀਤੀਆਂ, ਮੈਂ ਚੱਲ ਤੁਹਾਡੇ ਨਾਲ ਸਾਂਝੀ ਕਰਦਾ। ਉਹਦਾ ਪਿਓ ਬੜਾ ਤਗੜਾ ਹੁੰਦਾ ਸੀ, ਪਿਓ ਬੜਾ ਤਗੜਾ ਤੇ ਹੁਣ ਮੰਨ ਕੇ ਚੱਲੋ ਤੇ ਇੱਕ ਜਿਹੜਾ ਹੁਣ ਯੰਗ ਹੋਵੇ, ਜਿਹੜਾ ਹੁਣ ਇੱਕੀਆਂ ਬਾਈਆਂ ਸਾਲਾਂ ਦਾ, ਵੀਹਾਂ ਸਾਲਾਂ ਦਾ ਜਿਹੜਾ ਸਟਾਰ ਬਣਿਆ ਹੋਵੇ ਨਵਾਂ ਨਵਾਂ, ਉਹ ਸਕੂਲ ਜਾਂਦੇ ਤੇ ਉਹਦੀ ਗੱਲ੍ਹ ਪੁੱਟ ਕੇ ਤੇ ਉਹਨੂੰ ਮਿਹਣਾ ਮਾਰਿਆ ਉਹਦੇ ਪਿਓ ਦਾ।
ਸਹੀ ਆ। ਹੂੰ।
ਕਹਿੰਦਾ ਵੀ ਆ ਹੁਣ ਤੇਰੇ ਪਿਓ ਨੂੰ ਕਹਿ ਵੀ ਆ ਮੇਰੇ ਨਾਲ ਕੋ- ਕਰਨੀ ਕੁਸ਼ਤੀ ਤੇ ਬਾਹਰ ਨਿਕਲ, ਉਹਨੂੰ ਕਿਹਾ ਆ ਵੇਖ।
ਅੱਛਾ ਜੀ।
ਉਹ ਸਕੂਲ ਨਹੀਂ ਗਿਆ, ਉਹਦੇ ਨਿੱਕੇ ਜਿਹੇ ਦੀ ਅਣਖ ਜਾਗ ਗਈ, ਛੋਟੇ ਜਿਹੇ ਦੀ, ਅਜੇ ਹੋਊਗਾ ਮੇਰੇ ਹਿਸਾਬ ਨਾਲ ਦਸਾਂ ਬਾਰਾਂ ਸਾਲਾਂ ਦਾ, ਜਿਹਦੀ ਅ- ਅਣਖ ਜਾਗਣੀ ਹੈ।
ਹੂੰ। ਹੂੰ।
ਉਹ ਆ ਕੇ ਤੇ ਸਕੂਲੋਂ ਵਾਪਸ ਮੁੜ ਆਇਆ ਤੇ ਮਾਤਾ ਦੀ ਰੋਟੀਆਂ ਲਾਹੁਣ ਦੇ ਚੁੱਲ੍ਹੇ ਤੇ, ਤੇ ਪਤਾ ਨਹੀਂ ਤੰਦੂਰ ਤੇ ਕਿੱਥੇ ਸੀ, ਸਕੂਲੇ ਜਦੋਂ ਗਿਆ ਉਹ ਲਿਆ ਕੇ ਉਹਨੇ ਚੁੱਲ੍ਹਾ ਤੇ ਬੈਗ ਮਾਰਿਆ ਅੱਗ 'ਚ। ਕਹਿੰਦਾ ਮੈਂ ਨਹੀਂ ਜਾਣਾ ਸਕੂਲੇ, ਮੈਂ ਭਲਵਾਨੀ ਕਰਨੀ।
ਅੱਛਾ।
ਭਲਵਾਨ ਹੀ ਉਹਦਾ ਪਿਓ ਕਹਿੰਦਾ ਵੀ ਪੁੱਤ ਇਹ ਅੱਗ ਦੇ ਚਣੇ ਚੱਬਣ ਬਰਾਬਰ ਆ ਭਲਵਾਨੀ ਆ ਜਿਹੜੀ, ਇਹ ਇਦਾਂ ਨਹੀਂ ਮਿਲ ਜਾਣੀ। ਕਹਿੰਦਾ ਮੈਂ ਚੱਬੂਗਾ।
ਹੂੰ।
ਫਿਰ ਉਹ ਰੁਸਤਮ ਬਣਿਆ। ਫਿਰ ਜਿਹਨੇ ਗੱਲ੍ਹ ਪੁੱਟੀ ਉਹਦੇ ਹਿੱਕ ਤੇ ਚੜ੍ਹ ਕੇ ਉਹਦੀ ਗੱਲ੍ਹ ਪੁੱਟੀ ਉਹਨੇ, ਕਹਿੰਦਾ ਵੀ ਮੈਂ ਉਹਦਾ ਪੁੱਤ ਹੀ। ਪੁਰਾਣੇ ਬੰਦਿਆਂ ਦੀਆਂ ਕਹਾਵਤਾਂ ਹੀ ਜਿਹੜੀਆਂ ਇਦਾਂ ਥੋੜੀ। ਹੁਣ ਜੋਤੇ ਦਾ ਮੁੰਡਾ ਗੋਪੀ।
ਸਹੀ ਆ।